ਵੀ ਹਮੇਸ਼ਾ ਲੋਕ ਕਹਿੰਦੇ ਸੀ ਵੀ ਆਪਾਂ ਸਿਪਾਹੀਆਂ ਦੀ ਬਲੀ ਦਿੱਤੀ ਜਾਂਦੀ ਏ, ਜਰਨੈਲਾਂ ਦੀ ਨਹੀਂ। ਇਸ ਵਾਰ ਤੇ ਜਰਨੈਲ ਮੈਦਾਨ 'ਚ ਉਤਰੇ ਨੇ। ਇਸ ਤੋਂ ਬਾਅਦ ਇੱਕ ਜਰਨੈਲ ਹੋਰ ਇੰਦਰਜੀਤ ਸਿੰਘ ਕੋਟ ਬੁੱਢੇ ਨੇ ਵੀ ਬੱਚਿਆਂ ਦੇ ਨਾਂ ਵਿਰਾਸਤ ਕਰਾ ਕੇ ਤੇ ਐਲਾਨ ਕਰਤਾ ਵੀ ਇਸ ਤੋਂ ਬਾਅਦ ਅਸੀਂ ਬੈਠਾਂਗੇ। ਹਾਂ।
ਹਾਂਜੀ।
ਅਸੀਂ ਭਗਵੰਤ ਮਾਨ ਸਰਕਾਰ ਨੂੰ ਵੀ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਦੇਖੀਂ ਕਿਤੇ ਤੂੰ ਇਹਨਾਂ ਸਰਕਾਰਾਂ ਮਗਰ, ਅਫਸਰਾਂ ਮਗਰ ਲੱਗ ਕੇ ਇਹੋ ਜਿਹਾ ਕਦਮ ਨਾ ਚੁੱਕ ਲਈਂ ਜਿਹੜਾ ਤੈਨੂੰ ਅੱਜ ਉਦਾਹਰਨ ਦੇ ਤੌਰ ਤੇ ਅਕਾਲੀ ਦਲ ਵੇਖ ਲਓ, ਚਾਹੇ ਭਾਜਪਾ ਵੇਖ ਲਓ, ਚਾਹੇ ਕਾਂਗਰਸ ਵੇਖ ਲਓ, ਕਿਵੇਂ ਲੋਕਾਂ ਨੇ ਬੈਕਫੁੱਟ ਤੇ, ਲੋਕ ਹੀ ਆ ਜਿਹੜੇ ਕੁਰਸੀ ਤੇ ਬਿਠਾਉਂਦੇ ਤੇ ਲੋਕ ਹੀ ਆ ਜਿਹੜੇ ਕੁਰਸੀਆਂ ਤੋਂ ਉਤਾਰ ਦਿੰਦੇ ਹੁੰਦੇ ਆ।
ਲੋਕਤੰਤਰ ਰਾਹੀਂ ਚੁਣੇ ਹੋਏ ਲੀਡਰ ਜਿਨ੍ਹਾਂ ਦਾ ਫਰਜ਼ ਬਣਦਾ ਸੀ, ਅੱਜ ਉਹ ਵੇਖੋ ਉਹ ਕੋਠੀਆਂ 'ਚ ਲੁੱਕ ਕੇ ਬੈਠੇ ਆ।
ਲੱਖਾਂ ਲੋਕਾਂ ਦੀ ਆਵਾਜ਼ ਇਸੇ ਕੋਲੋਂ ਚੁਣਿਆ ਜਾਂਦਾ ਹੈ।
ਵੇਖੋ, ਫਰਜ਼ ਤਾਂ ਉਹਨਾਂ ਦਾ ਸੀ।
ਬਿਲਕੁਲ।
ਔਰ ਅੱਜ ਉਹ ਆਪਦਾ ਫਰਜ਼ ਨਿਭਾਉਣ ਵੀ ਨਹੀਂ ਆਏ। ਜਿਵੇਂ ਅੱਜ ਪ੍ਰਧਾਨ ਜੀ ਨੇ ਗੱਲ ਕੀਤੀ ਹੈ ਵੀ ਉਹ ਲੀਡਰ ਫੋਟੋਆਂ ਖਿਚਾਉਣ ਤਾਂ ਜਾਂਦੇ ਆ, ਉੱਥੇ ਕਾਂਗਰਸ ਵਾਲੇ ਵੀ ਗਏ ਆ, ਪਰ ਉੱਥੇ ਝਾੜੂ ਵਾਲੇ ਵੀ ਗਏ ਨੇ। ਪਰ ਮੈਂ ਕਹਿੰਦਾ ਵੀ ਇੱਥੇ ਸ਼ਰਮ ਆਉਂਦੀ ਹੈ, ਅੱਜ ਇੱਥੇ ਕਿਉਂ ਨਹੀਂ? ਇਹਦਾ ਮਤਲਬ ਤਾਂ ਤੁਸੀਂ ਇੱਕ ਡੱਲੇਵਾਲ ਦੀ ਮੌਤ ਵੇਖਣਾ ਚਾਹੁੰਦੇ ਹੋ ਵੀ ਕਿੰਨੇ ਦਿਨ ਕੱਢਦਾ ਹੈ।
ਮਗਰੋਂ ਜੇ ਅਸੀਂ ਸਾਰਾ ਬਾਈਕਾਟ ਇੱਥੋਂ ਕਰਤਾ, ਫਿਰ ਮੋਦੀ ਕਿੱਥੋਂ ਪੰਜਾਬ ਚੋਂ ਲੈ ਜਾਊਗਾ? ਜੇ ਪੰਜਾਬ ਅਸੀਂ ਹਰਿਆਣਾ ਹੀ ਬੰਦ ਕਰ ਦਈਏ ਸਾਰਾ ਕੁਝ, ਜਿਵੇਂ ਅੱਜ ਕੀਤਾ, ਫਿਰ ਇੱਥੋਂ ਤਿੰਨ ਸਟੇਟਾਂ ਲੰਘਦੀਆਂ, ਜੰਮੂ, ਹਿਮਾਚਲ ਤੇ ਪੰਜਾਬ, ਇਹ ਸਾਰਾ ਬੰਦ ਹੋ ਜੂ ਇਹਨਾਂ ਸਾਰਾ, ਤੇ ਮੁੜ ਕੇ ਮੋਦੀ ਕੀ ਕਰੂਗਾ? ਇਹਨਾਂ ਤਿੰਨਾਂ ਸਟੇਟਾਂ ਤੋਂ ਬਿਨਾਂ ਜੇ ਮੋਦੀ ਜਿਉਂ ਕੇ ਵਿਖਾ ਦੇ, ਇੱਥੋਂ ਹੀ ਅਨਾਜ ਜਾਣਾ, ਇੱਥੋਂ ਹੀ ਸੇਬ ਜਾਣਾ, ਅਡਾਨੀ ਅੰਬਾਨੀ ਵੀ ਇਹਦੇ ਮਰ ਜਾਣੇ, ਇਹਨੇ ਹੀ ਮਰ ਜਾਣਾ। ਮੈਂ ਵੀਰ ਜੀ ਇੱਕੋ ਹੀ ਬੇਨਤੀ ਕਰਨਾ ਚਾਹਣਾ ਆਪਣੇ ਜਥੇਬੰਦੀਆਂ ਕਿਸਾਨਾਂ ਦੀਆਂ ਨੂੰ ਵੀ ਇੱਕੋ ਹੀ ਕਰਨਾ ਚਾਹਣਾ ਵੀ ਆਪਾਂ ਉਦੋਂ ਆ ਗਏ ਭੱਜ ਕੇ, ਚਲੋ ਜਿਹੜੀਆਂ ਜਥੇਬੰਦੀਆਂ ਆਈਆਂ ਸੀ ਅੱਗੇ ਲਾ ਕੇ, ਮੁੱਖ ਮੰਤਰੀ ਤਾਂ ਆਪਣੇ ਤੋਂ ਬਣਿਆ ਨਹੀਂ ਗਿਆ, ਐਮਐਲਏ ਵੀ ਨਹੀਂ ਬਣਿਆ ਗਿਆ। ਹੁਣ ਹੀ ਬੇਨਤੀ ਆ, ਇਹਨੇ ਸਿਰਫ ਉੱਤੇ ਲੀਡਰ ਹੀ ਰਹਿ ਗਏ, ਥੱਲੇ ਕੁਝ ਨਹੀਂ ਰਹਿ ਗਿਆ। ਇਹ ਬੇਨਤੀ ਆ ਤੁਹਾਨੂੰ ਸਾਰਿਆਂ ਨੂੰ, ਜੇ ਅੱਜ ਆਪਾਂ ਇਕੱਠੇ ਹੋ ਜਾਂਦੇ ਤੇ ਆਪਾਂ ਅੱਜ ਨੂੰ ਜਿੱਤੇ ਹੁੰਦੇ।
ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਤੁਹਾਡੇ ਆਪਣੇ ਸੇਵਕ ਹਰਪਾਲ ਸਿੰਘ ਮਖੂ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕੀਤਾ ਜਾਂਦਾ ਹੈ। ਦਰਸ਼ਕੋ, ਅੱਜ 30 ਦਸੰਬਰ ਨੂੰ ਪੰਜਾਬ ਬੰਦ ਦਾ ਸੱਦਾ ਕਿਸਾਨ ਜਥੇਬੰਦੀਆਂ ਦੇ ਆਗੂ ਸਹਿਬਾਨ ਵੱਲੋਂ ਦਿੱਤਾ ਗਿਆ ਸੀ ਔਰ ਪੂਰਾ ਹੰਗਾਰਾ ਮਿਲ ਰਿਹਾ ਸੀ। ਜੀਰੇ ਹਲਕੇ ਦੇ ਮਖੂ ਸ਼ਹਿਰ ਦੇ ਵਿੱਚ ਆ ਔਰ ਤੁਸੀਂ ਵੇਖ ਸਕਦੇ ਸੰਗਤ ਦਾ ਠਾਠਾਂ ਮਾਰਦਾ ਇਕੱਠ। ਔਰ ਆਗੂ ਸਹਿਬਾਨਾਂ ਦੇ ਨਾਲ ਗੱਲਬਾਤ ਕਰਦੇ ਆ, ਕਿਉਂਕਿ ਡੱਲੇਵਾਲ ਸਾਹਿਬ 35 ਦਿਨ ਹੋ ਗਏ ਨੇ ਮਰਨ ਵਰਤ ਤੇ ਬੈਠਿਆਂ ਨੂੰ, ਪਰ ਸਰਕਾਰ ਦੇ ਸਿਰ ਤੇ ਜੂੰ ਨਹੀਂ ਸਰਕ ਰਹੀ। ਕੀ ਸਰਕਾਰ ਵੱਡੇ ਹਾਦਸੇ ਦੀ ਉਡੀਕ ਕਰ ਰਹੀ ਹੈ? ਸਾਰਾ ਜਾਣਦੇ ਕਿਸਾਨ ਆਗੂ ਸਾਡੇ ਨਾਲ ਨੇ। ਸਭ ਤੋਂ ਪਹਿਲਾਂ ਆਗੂ ਸਾਹਿਬਾਨਾਂ ਦਾ ਚੈਨਲ ਤੇ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ। ਦੇਖੋ ਜੀ ਮਖੂ ਸਾਹਿਬ, ਪਹਿਲਾਂ ਤਾਂ ਸਭ ਤੋਂ ਤੁਹਾਡਾ ਧੰਨਵਾਦ, ਸਾਰੇ ਮੀਡੀਆ ਦਾ ਧੰਨਵਾਦ, ਜਿਹੜੇ ਕਿ ਤੁਸੀਂ ਪਿਛਲੇ 11-12 ਮਹੀਨਿਆਂ ਤੋਂ ਤੁਸੀਂ ਮੋਰਚਿਆਂ ਨੂੰ ਵੀ ਕਵਰ ਕਰਦੇ ਆ ਤੇ ਸਾਡੇ ਅੱਜ ਫੇਰ ਤੁਸੀਂ ਪੰਜਾਬ ਬੰਦ ਦੇ ਵਿੱਚ ਪਹੁੰਚੇ ਆ, ਤੁਹਾਡਾ ਸਾਰਿਆਂ ਦਾ ਧੰਨਵਾਦ ਪਹਿਲਾਂ ਤਾਂ।
ਹਾਂਜੀ, ਕਿੰਨਾ ਕਿੰਨਾ ਦਾ ਸਮਰਥਨ ਮਿਲ ਰਿਹਾ ਹੈ? ਕੁਝ ਜਥੇਬੰਦੀਆਂ ਤੁਹਾਡੇ ਵਿਰੋਧ 'ਚ ਵੀ ਉਤਰੀਆਂ ਨੇ, ਕਿਸਾਨ ਜਥੇਬੰਦੀਆਂ।
ਦੇਖੋ ਜੀ, ਉਹ ਜਿਹੜਾ ਮਸਲਾ ਉੱਤੇ ਆਪਾਂ ਨਹੀਂ ਆਉਂਦੇ, ਜਥੇਬੰਦੀਆਂ ਦੀ ਆਪਦੀ ਆਪਦੀ ਮਰਜ਼ੀ ਹੁੰਦੀ ਆ, ਹੌਲੀ ਹੌਲੀ ਸਾਰੇ ਚਲੋ ਕਰਨਗੇ ਸਹਿਯੋਗ, ਉਹਨਾਂ ਦੀ ਇੱਛਾ।
ਬਾਕੀ ਤੁਹਾਨੂੰ ਪਤਾ ਹੀ ਆਪਾਂ 11 ਮਹੀਨਿਆਂ ਤੋਂ ਉੱਪਰ ਦਾ ਸਮਾਂ ਹੋ ਗਿਆ ਜਿਹੜਾ ਖਨੌਰੀ ਤੇ ਸ਼ੰਭੂ ਬੈਠਿਆਂ ਨੂੰ।
ਬਿਲਕੁਲ ਜੀ।
ਲੰਬਾ ਸਮਾਂ ਹੋ ਗਿਆ, ਸਾਰੀ ਥਾਂ
ਨੁਕਸਾਨ ਵੀ ਝੱਲਣਾ ਪਿਆ, ਸ਼ੁਭਕਰਨ ਸਿੰਘ ਦੇ ਸਿਰ 'ਚ ਸਿੱਧੀ ਗੋਲੀ
ਹਾਂਜੀ, ਗਰਮੀ ਵੀ ਲੰਘ ਗਈ, ਹੁਣ ਠੰਡ ਦਾ ਸੀਜ਼ਨ, ਮੀਂਹ ਪੈਂਦੇ ਆ, ਬੜੀ ਮੰਦੀ ਹਾਲਤ ਆ। ਜਿਹੜੇ ਕਿਸਾਨਾਂ ਜਿਹੜੀ ਹੈਗੀ ਆ ਕੋਈ ਮੰਗ ਸਾਡੀਆਂ ਜਿਹੜੀਆਂ ਸਰਕਾਰ ਕੋਈ ਧਿਆਨ ਨਹੀਂ ਦਿੰਦੀ। ਜਦੋਂ ਦੁਖੀ ਹੋ ਕੇ ਸਾਡੇ ਦੋਵਾਂ ਫੋਰਮਾਂ ਵੱਲੋਂ ਫੈਸਲਾ ਕੀਤਾ ਗਿਆ ਤੇ ਡੱਲੇਵਾਲ ਸਾਹਿਬ ਨੂੰ ਮਰਨ ਵਰਤ ਤੇ ਬੈਠਣਾ ਪਿਆ। ਅੱਜ 35-36 ਦਿਨ ਹੋ ਗਏ ਉਹਨਾਂ ਨੂੰ ਬੈਠਿਆਂ ਨੂੰ। ਮੈਂ ਉੱਥੋਂ ਖਨੌਰੀ ਤੋਂ ਆਇਆ ਪਰਸੋਂ, ਉਹਨਾਂ ਦੀ ਜਿਹੜੀ ਸਿਹਤ ਆ ਬਹੁਤ ਹੀ ਮਤਲਬ ਢਿੱਲੀ ਆ, ਕਦੇ ਵੀ ਕੋਈ ਭਾਣਾ ਵਾਪਰ ਸਕਦਾ, ਪਰ ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਪ੍ਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੋ। ਅੱਜ ਜਿਹੜਾ 30 ਤਰੀਕ ਦਾ ਬੰਦ ਆ, ਵੱਡੀ ਪੱਧਰ ਤੇ ਪੰਜਾਬ ਦੇ ਵਿੱਚ ਸਾਰਾ ਬੰਦ ਕੀਤਾ ਗਿਆ। ਸਾਰੀਆਂ ਜਥੇਬੰਦੀਆਂ ਜਿਹੜੀਆਂ ਦੋਵਾਂ ਫੋਰਮਾਂ ਦੀਆਂ, ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਇਹ ਲੜਾਈ ਮਖੂ ਸਾਹਿਬ ਓਨਾ ਚਿਰ ਅਸੀਂ ਲੜਾਂਗੇ ਜਿੰਨਾ ਚਿਰ ਸਾਡੀ ਜਿਹੜੀ ਜਿੱਤ ਨਹੀਂ ਹੁੰਦੀ। ਪਰ ਪੰਜਾਬ ਵਾਸੀਆਂ ਨੂੰ ਅਪੀਲ ਕਰਦਾ ਕਿ ਮੇਰੇ ਵੀਰੋ, ਬਾਰਡਰਾਂ ਤੇ ਪਹੁੰਚੋ, ਘਰਾਂ ਚੋਂ ਨਿਕਲੋ। ਇਹ ਲੜਾਈ ਜੇ ਆਪਾਂ ਹਾਰ ਗਏ, ਆਪਣੀਆਂ ਨਸਲਾਂ ਨੇ ਆਪਾਂ ਨੂੰ ਕਦੇ ਮਾਫ ਨਹੀਂ ਕਰਨਾ। ਸੋ ਇਹ ਲਾਸਟ ਲੜਾਈ ਆ, ਤਗੜੇ ਹੋ ਕੇ ਆਪਾਂ ਇਹਨੂੰ ਜਿੱਤਣਾ। ਘਰਾਂ ਚੋਂ ਬਾਹਰ ਨਿਕਲੋ। ਬੰਦਾ ਮੈਂ ਮੈਂ ਕਰਦਾ ਰਹਿੰਦਾ, ਮੇਰੇ ਵਰਗੇ ਕਹਿੰਦਾ ਜੀ ਘਰੇ ਨਹੀਂ ਸਰਦਾ ਜੀ, ਮੈਂ ਕੀ ਕਰਾਂ, ਮੈਂ ਇਕੱਲਾ। ਪਰ ਜਦੋਂ ਬੰਦਾ ਮਰ ਜਾਂਦਾ ਉਦੋਂ ਵੀ ਸਰਦਾ, ਘਰੇ ਉਦੋਂ ਵੀ ਸਰਦਾ ਜਦੋਂ ਚੱਕ ਕੇ ਅਗਲੇ ਲੈ ਜਾਂਦੇ ਸਿਵਿਆਂ ਦੇ ਵਿੱਚ, 10 ਮਿੰਟ ਵੀ ਘਰੇ ਨਹੀਂ ਵਾਧੂ ਰੱਖਦੇ। ਸੋ ਬੇਨਤੀ ਆ ਸਾਰੇ ਪੰਜਾਬ ਵਾਸੀਆਂ ਨੂੰ ਕਿ ਜਿਹੜੇ ਹਰਿਆਣਾ ਦੇ ਸ਼ੰਭੂ ਖਨੌਰੀ ਬਾਰਡਰਾਂ ਤੇ ਪਹੁੰਚੋ ਅਤੇ ਉੱਥੇ ਰੌਣਕ ਨੂੰ ਵਧਾਓ ਤੇ ਜਿਹੜਾ ਆਪਣੇ ਆਗੂ ਆਪਦੀ ਜਾਨ ਆਪਣੀ ਤਲੀ ਤੇ ਰੱਖ ਕੇ ਬੈਠੇ ਆ, ਉਹਨਾਂ ਦਾ ਮੋਢੇ ਨਾਲ ਮੋਢਾ ਜੋੜ ਕੇ ਉਹਨਾਂ ਦਾ ਸਾਥ ਦਈਏ।
ਨਹੀਂ, ਹਮੇਸ਼ਾ ਲੋਕ ਕਹਿੰਦੇ ਸੀ ਵੀ ਆਪਾਂ ਸਿਪਾਹੀਆਂ ਦੀ ਬਲੀ ਦਿੱਤੀ ਜਾਂਦੀ ਏ, ਜਰਨੈਲਾਂ ਦੀ ਨਹੀਂ। ਇਸ ਵਾਰ ਜਰਨੈਲ ਮੈਦਾਨ 'ਚ ਉਤਰੇ ਨੇ। ਇਸ ਤੋਂ ਬਾਅਦ ਇੱਕ ਜਰਨੈਲ ਹੋਰ ਇੰਦਰਜੀਤ ਸਿੰਘ ਕੋਟ ਬੁੱਢੇ ਨੇ ਵੀ ਬੱਚਿਆਂ ਦੇ ਨਾਮ ਵਿਰਾਸਤ ਕਰਾ ਕੇ ਤੇ ਐਲਾਨ ਕਰਤਾ ਵੀ ਇਸ ਤੋਂ ਬਾਅਦ ਅਸੀਂ ਬੈਠਾਂਗੇ। ਹਾਂ।
ਹਾਂਜੀ, ਵੇਖੋ ਮਖੂ ਸਾਹਿਬ, ਇਹਦੇ ਵਿੱਚ ਪਤਾ ਕੀ ਆ ਜੀ, ਜਿਹੜੇ ਅੱਜ ਆਗੂ ਆ ਸਾਡੇ, ਕਈ ਲੋਕ ਕਹਿ ਦਿੰਦੇ ਆ ਜੀ ਇਹ ਜਿਹੜੇ ਪੰਜਾਬ ਦੇ ਲੋਕਾਂ ਨੂੰ, ਭੋਲੇ ਭਾਲੇ ਲੋਕਾਂ ਨੂੰ ਮਰਵਾਉਂਦੇ, ਜਥੇਬੰਦੀਆਂ ਕਈ ਬਲੇਮ ਲਾਉਂਦੇ ਆ, ਪਰ ਅੱਜ ਜਿਹੜੇ ਸਾਡੇ ਆਗੂ ਆ ਉਹ ਖੁਦ ਜਿਹੜੀ ਆਪਦੀ ਜਾਨ ਤਲੀ ਤੇ ਰੱਖ ਕੇ ਬੈਠੇ ਆ। ਆਪਾਂ ਇਹ ਕਹਿ ਨਹੀਂ ਸਕਦੇ ਵੀ ਸਾਡੇ ਆਗੂ ਪਿੱਛੇ ਆ, ਕਿਉਂਕਿ ਉਹ ਸਾਡੇ ਤੋਂ ਅੱਗੇ ਲੰਘ ਚੁੱਕੇ ਆ। ਅੱਜ ਸਾਨੂੰ ਲੋੜ ਆ ਉਹਨਾਂ ਦੇ ਨਾਲ ਖੜਨ ਦੀ, ਉਹਨਾਂ ਦਾ ਸਾਥ ਦੇਣ ਦੀ, ਕਿਉਂਕਿ ਜੇ ਆਪਾਂ ਜਿਹੜੀ ਇਹ ਲੜਾਈ ਜਿਹੜੀ ਜਿੱਤ ਸਕੀਏ।
ਪਰ ਸ਼ਹਾਦਤ ਤੇ ਜੇ ਆਪਾਂ ਗੱਲ ਕਰੀਏ, ਹੋਰ ਵੀ ਵੀਰਾਂ ਨਾਲ ਗੱਲ ਕਰਨੀ, ਸ਼ਹਾਦਤ ਦੀ ਗੱਲ ਕਰੀਏ, ਸ਼ਹਾਦਤ ਤੇ ਹੋ ਚੁੱਕੀ ਹੈ। ਉਹ ਜਰਨੈਲ ਅੱਜ ਟਸ ਤੋਂ ਮਸ ਨਹੀਂ ਹੋਇਆ ਅੱਜ, ਹਾਲਾਂਕਿ ਸਰਕਾਰ ਵੀ ਪੱਬਾਂ ਭਾਰ ਹੈ, ਡਾਕਟਰਾਂ ਦੀਆਂ ਟੀਮਾਂ ਵੀ ਕਹਿ ਰਹੀਆਂ ਮਰਨ ਵਰਤ ਖੋਲ੍ਹ ਦਿਓ, ਪਰ ਡੱਲੇਵਾਲ ਸਾਹਿਬ ਅੱਜ ਵੀ ਜਿਹੜੇ ਟਸ ਤੋਂ ਮਸ ਨਹੀਂ ਹੋਏ ਔਰ ਮਸਲ ਖੁਰ ਲੱਗ ਪਏ। ਡਾਕਟਰਾਂ ਨੇ ਡਿਕਲੇਅਰ ਕਰਤਾ ਕਿਸੇ ਵੇਲੇ ਵੀ ਸਾਇਲੈਂਟ ਅਟੈਕ ਹੋ ਸਕਦਾ ਹੈ, ਪਰ ਸਰਕਾਰ ਅਜੇ ਵੀ ਗੱਲਬਾਤ ਦੇ ਮੂਡ ਦੇ ਵਿੱਚ ਨਹੀਂ। ਕੀ ਕਾਰਨ ਮੰਨਦੇ ਜੀ?
ਦੇਖੋ ਜੀ, ਸਰਕਾਰ ਬਿਲਕੁਲ ਜਿਹੜੀ ਉਹ ਹਲਚਲ ਕਰ ਰਹੀ ਆ। ਜੇ ਅਸੀਂ ਕਹਿ ਦਈਏ ਵੀ ਸਰਕਾਰ ਕੁਛ ਨਹੀਂ ਕਰ ਰਹੀ, ਤੁਸੀਂ ਰਾਤ ਦੀਆਂ ਵੀਡੀਓ ਦੇਖੀਆਂ ਹੋਣੀਆਂ, ਖਨੌਰੀ ਬਾਰਡਰ ਤੋਂ ਕਿੱਦਾਂ ਪ੍ਰਸ਼ਾਸਨ ਸੈਂਕੜਿਆਂ ਦੀ ਗਿਣਤੀ ਵਿੱਚ ਰਾਤ ਗੱਡੀਆਂ ਲੈ ਕੇ ਉੱਥੇ ਪਹੁੰਚਿਆ ਸੀ ਕਿ ਡੱਲੇਵਾਲ ਸਾਹਿਬ ਨੂੰ ਚੱਕ ਕੇ ਉੱਥੋਂ ਜਿਹੜਾ ਟਰੀਟਮੈਂਟ ਦੇਣਾ, ਜਿਹੜਾ ਮੈਡੀਕਲ ਸਹੂਲਤਾਂ। ਪਰ ਡੱਲੇਵਾਲ ਸਾਹਿਬ ਜਿਸ ਦਿਨ 26 ਨਵੰਬਰ ਤੋਂ ਬੈਠੇ, ਇਹੀ ਗੱਲ ਕਹਿ ਕੇ ਬੈਠੇ ਕਿ ਮੈਂ ਇੱਕ ਦਾਣਾ ਵੀ ਜਿਹੜਾ ਅਨਾਜ ਦਾ ਉਹ ਅੰਦਰ ਨਹੀਂ ਲੈ ਕੇ ਜਾਣਾ, ਕਿਉਂਕਿ ਉਹ ਜਿਹੜੀ ਲੜਾਈ ਉਹ ਸਾਡੇ ਸਾਰੇ ਹੀ ਕਿਸਾਨਾਂ, ਮਜ਼ਦੂਰਾਂ, ਸਾਰੇ ਵਰਗਾਂ ਦੀ ਉਹ ਜਿਹੜੀ ਲੜਾਈ ਉਹ ਲੜ ਰਿਹਾ। ਸਾਨੂੰ ਵੀ ਚਾਹੀਦਾ ਘਰਾਂ ਵਿੱਚੋਂ ਨਿਕਲ ਕੇ ਇਸ ਲੜਾਈ ਦਾ ਹਿੱਸਾ ਬਣੀਏ ਤੇ ਆਪਦੀਆਂ ਨਸਲਾਂ, ਆਪਦੀਆਂ ਫਸਲਾਂ, ਆਪਦੀਆਂ ਜ਼ਮੀਨਾਂ, ਆਪਦੇ ਜਿਹੜੇ ਹੱਕ ਹਕੂਕ ਉਹਨਾਂ ਦੀ ਅਸੀਂ ਜਿਹੜੀ ਪ੍ਰਾਪਤੀ ਕਰ ਸਕੀਏ।
ਦਿੱਲੀ ਵਾਲਾ ਜਿਹੜਾ ਮਾਹੌਲ ਜੇ ਬਣ ਰਿਹਾ ਪਿੰਡਾਂ ਦੇ ਵਿੱਚ, ਉਦੋਂ ਬਜ਼ੁਰਗ, ਬੱਚੇ ਸਾਰੇ ਮਤਲਬ ਦਿੱਲੀ ਨੂੰ ਰਵਾਨਾ ਹੋ ਗਏ ਸੀ, ਪਰ ਮਾਹੌਲ ਅਜੇ ਬਣ ਨਹੀਂ ਰਿਹਾ। ਹਾਲਾਂਕਿ ਇਹ ਇੱਕ ਕਿਸਾਨ ਆਗੂ ਜਿਹੜਾ ਜ਼ਿੰਦਗੀ ਮੌਤ ਦੀ ਖੇਡ ਵੀ ਖੇਡ ਰਿਹਾ।
ਨਹੀਂ, ਜਿਹੜਾ ਦਿੱਲੀ ਵਾਲਾ ਮਾਹੌਲ ਆ, ਉਦੋਂ ਵੀ ਸਾਰੇ ਵਰਗਾਂ ਦਾ, ਉਦੋਂ ਵੀ ਸਾਰੇ ਲੋਕਾਂ ਨੇ ਵੱਧ ਤੋਂ ਵੱਧ, ਹੁਣ ਵੀ ਅੱਜ ਦਾ ਜਿਹੜਾ ਇਕੱਠ ਆ, ਇਹ ਸਾਰੇ ਵਰਗਾਂ ਨੂੰ ਖੁੱਲ੍ਹਾ ਸੱਦਾ ਸੀ ਕਿ ਭਾਈ 30 ਨੂੰ ਜਿਹੜਾ ਬੰਦ ਆ, ਮੱਖੂ ਸ਼ਹਿਰ ਦੀ ਇੱਕ ਪਾਸੇ ਤੋਂ ਲੈ ਕੇ ਦੂਜੇ ਕੋਨੇ ਤੱਕ ਵੇਖ ਲਈਏ, ਸਾਰੀਆਂ ਦੁਕਾਨਾਂ ਬੰਦ ਆ। ਜਿੰਨੀਆਂ ਯੂਨੀਅਨ ਆ, ਰਿਕਸ਼ਾ ਯੂਨੀਅਨ ਆ, ਇੱਥੇ ਲੇਬਰ ਯੂਨੀਅਨ ਆ, ਚਾਹੇ ਉਹ ਮਨਿਆਰੀ ਯੂਨੀਅਨ, ਚਾਹੇ ਹੋਰ ਕੋਈ ਮੇਰੇ ਡਾਕਟਰ ਵੀਰ ਆ, ਵਕੀਲ, ਸਾਰੇ ਇੱਥੇ ਪਹੁੰਚੇ ਹੋਏ ਆ। ਸਾਰਿਆਂ ਨੇ ਆਪਣੇ ਆਪਣਾ ਫਰਜ਼ ਸਮਝ ਕੇ ਉਹ ਦੁਕਾਨਾਂ ਜਿਹੜੀਆਂ ਬੰਦ ਕੀਤੀਆਂ। ਸਾਰਿਆਂ ਨੂੰ ਕਿਸਾਨੀ ਵਰਗ ਦੀ ਜਿਹੜੀ ਉਹ ਪੀੜ ਆ, ਕਿਉਂਕਿ ਕਿਸਾਨੀ ਨਾਲ ਹੀ ਸਾਰੇ ਜਿਹੜੇ ਮੁੱਦੇ ਆ ਉਹ ਜੁੜੇ ਹੋਏ ਆ। ਕਿਸਾਨੀ ਨਾਲ ਹੀ, ਜੇ ਕਿਸਾਨ ਜਿੰਦਾ, ਕਿਸਾਨ ਕੋਲੇ ਪੈਸਾ ਆਊਗਾ ਤੇ ਮਾਰਕੀਟ ਦੇ ਵਿੱਚ ਪੈਸਾ ਆਉਣਾ, ਤੇ ਜੇ ਕਿਸਾਨ ਕੋਲੇ ਜ਼ਮੀਨ ਨਾ ਰਹੀ, ਪੈਸਾ ਨਾ ਰਿਹਾ, ਤੇ ਜਿਹੜੇ ਅਦਾਰੇ ਇਹ ਵੀ ਬੰਦ ਹੋ ਜਾਣਗੇ, ਕਿਉਂਕਿ ਕਾਰਪੋਰੇਟ ਤਾਂ ਜਿਹੜਾ ਉਹ ਨਿੱਤ ਨਵੀਆਂ ਮੁਹਿੰਮਾਂ ਲੈ ਕੇ ਆ ਰਿਹਾ। ਦੇਸ਼ ਦੀ ਜਿਹੜੀ ਮੋਦੀ ਸਰਕਾਰ ਆ, ਉਹ ਵੀ ਜਿਹੜਾ ਕਾਰਪੋਰੇਟਾਂ ਨੂੰ ਕਾਇਮ ਕਰਨਾ ਚਾਹੁੰਦੀ ਹੈ। ਅਸੀਂ ਭਗਵੰਤ ਮਾਨ ਸਰਕਾਰ ਨੂੰ ਵੀ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਦੇਖੀਂ ਕਿਤੇ ਤੂੰ ਇਹਨਾਂ ਸਰਕਾਰਾਂ ਮਗਰ, ਅਫਸਰਾਂ ਮਗਰ ਲੱਗ ਕੇ ਇਹੋ ਜਿਹਾ ਕਦਮ ਨਾ ਚੁੱਕ ਲਈਂ ਜਿਹੜਾ ਤੈਨੂੰ ਅੱਜ, ਉਦਾਹਰਨ ਦੇ ਤੌਰ ਤੇ ਅਕਾਲੀ ਦਲ ਵੇਖ ਲਓ, ਚਾਹੇ ਭਾਜਪਾ ਵੇਖ ਲਓ, ਚਾਹੇ ਕਾਂਗਰਸ ਵੇਖ ਲਓ, ਕਿਵੇਂ ਲੋਕਾਂ ਨੇ ਬੈਕਫੁੱਟ ਤੇ, ਲੋਕ ਹੀ ਆ ਜਿਹੜੇ ਕੁਰਸੀ ਤੇ ਬਿਠਾਉਂਦੇ ਤੇ ਲੋਕ ਹੀ ਆ ਜਿਹੜੇ ਕੁਰਸੀਆਂ ਤੋਂ ਉਤਾਰ ਦਿੰਦੇ ਹੁੰਦੇ ਆ।
ਬਿਲਕੁਲ ਜੀ, ਇਹਨਾਂ ਨੇ ਭਗਵੰਤ ਮਾਨ ਸਾਹਿਬ ਦੀ ਐਗਜ਼ਾਮਪਲ ਦਿੱਤੀ ਏ, ਪਰ ਭਗਵੰਤ ਮਾਨ ਸਾਹਿਬ ਪੰਜਾਬ ਦੇ ਮਸਲੇ ਹੱਲ ਨਹੀਂ ਕਰਵਾ ਸਕਦੇ। ਆਪਾਂ ਦੂਜੀਆਂ ਸਟੇਟਾਂ ਦੀ ਗੱਲ ਕਰੀਏ, ਪੱਛਮੀ ਬੰਗਾਲ ਦੀ, ਤਾਮਿਲਨਾਡੂ ਦੀ, ਕਿਸਾਨਾਂ ਦੇ ਮਸਲੇ ਜਿਹੜੇ ਉੱਥੋਂ ਦੇ ਸੀਐਮ ਨੇ ਹੱਲ ਕਰਵਾਏ ਨੇ। ਅੱਜ 117 ਜਿਹੜੇ ਚੁਣੇ ਨੇ, 13 ਮੈਂਬਰ ਪਾਰਲੀਮੈਂਟ ਚੁਣੇ ਨੇ, ਰਾਜ ਸਭਾ ਮੈਂਬਰ ਚੁਣੇ ਨੇ, ਕਾਹਦੇ ਲਈ ਚੁਣੇ ਨੇ?
ਵੇਖੋ ਜੀ, ਜਿਹੜੀ ਇਹ ਪੰਜਾਬ ਸਰਕਾਰ ਆ, ਆਪਾਂ ਤੇ ਕਵਾਂਗੇ ਵੀ ਬਿਲਕੁਲ ਨਿਕੰਮੀ ਸਰਕਾਰ ਆ, ਕਿਉਂਕਿ ਇਹਨੂੰ ਕਿਸਾਨ ਨਾਲ ਕੋਈ ਨਹੀਂ ਗਾ। ਅੱਜ ਆਪਦੇ ਬਾਹਰਲੇ ਮੁਲਕਾਂ 'ਚ ਟੂਰ ਕੱਢਦਾ ਫਿਰਦਾ ਏ। ਅੱਗੇ ਵੀ ਸਰਕਾਰਾਂ ਰਹੀਆਂ ਨੇ, ਧਰਨੇ ਵੀ ਲੱਗਦੇ ਰਹੇ ਆ, ਸਰਕਾਰਾਂ ਉੱਥੇ ਮੌਜੂਦ ਆਉਂਦੀਆਂ ਰਹੀਆਂ ਨੇ, ਮੌਕੇ ਤੇ ਮੌਕੇ ਤੇ ਆਣ ਕੇ ਨਿਬੇੜੇ ਕਰਦੀਆਂ ਰਹੀਆਂ ਨੇ। ਕਿਉਂ ਅੱਜ ਤੋਂ ਤੁਸੀਂ ਪਿੱਛੇ ਵੇਖੋਗੇ, 2014 ਵਿੱਚ ਵੀ ਜਦੋਂ ਕਣਕ ਦੇ ਨੱਕੂ ਕਾਲੇ ਹੋਏ ਸੀ, ਕਣਕਾਂ ਕਾਲੀਆਂ ਸੀ, ਉਦੋਂ ਬਾਦਲ ਸਰਕਾਰ ਸੀ, ਉਦੋਂ ਵੀ ਆਣ ਕੇ ਉਹਨਾਂ ਵੀ ਚੁੱਕੀਆਂ ਸੀ। ਪਰ ਅੱਜ 11 ਮਹੀਨੇ ਹੋ ਚੱਲੇ ਆ, ਖਨੌਰੀ ਬਾਰਡਰ ਤੇ ਅਜੇ ਤੱਕ ਪੰਜਾਬ ਸਰਕਾਰ ਦਾ ਇੱਕ ਵੀ ਚੇਤਾ ਨਹੀਂ ਗਿਆ। ਅਜੇ ਤੱਕ ਕਿਸੇ ਨੇ ਸਾਰ ਨਹੀਂ ਕਿਸਾਨ ਦੀ ਪੁੱਛੀ। ਇਹ ਬੀਜੇਪੀ ਦੇ ਹੈਗੇ ਆ ਚਮਚੇ, ਬੀਜੇਪੀ ਦੇ ਹੀ ਚਮਚੇ ਕਵਾਂਗੇ ਅਸੀਂ।
ਨਹੀਂ, ਮੰਤਰੀ ਪਹੁੰਚੇ ਨੇ, ਪਰ ਉਹ ਕਹਿ ਰਹੇ ਨੇ ਵੀ ਸਾਡੇ ਹੱਥ ਵੱਸ ਹੀ ਕੁਝ ਨਹੀਂ, ਇਹ ਜੋ ਮਸਲੇ ਨੇ ਸੈਂਟਰ ਦੇ ਨੇ। ਤੇ ਜੇ ਮੰਨ ਲਓ ਕੋਈ ਹਾਦਸਾ ਵਾਪਰ ਜਾਂਦਾ ਇਹੋ ਜਿਹਾ, ਖੁਦਾ ਨਾ ਖਾਸਤਾ ਵੀ ਉਹਨਾਂ ਦੀ ਸ਼ਹਾਦਤ ਹੋ ਜਾਂਦੀ ਹੈ, ਤੇ ਮਾਹੌਲ ਕਿੱਥੋਂ ਦਾ ਖਰਾਬ ਹੋਏਗਾ?
ਅਸੀਂ ਸਮਝਾਂਗੇ ਬਹੁਤ ਜ਼ਿਆਦਾ ਹੀ ਖਰਾਬ ਹੋਏਗਾ ਜੀ। ਇਹ ਤਾਂ ਜਿਵੇਂ ਅੱਗੇ ਅੱਤਵਾਦ ਵਾਲਾ ਹੈ ਨਾ ਰੌਲਾ, ਉਹ ਹੀ ਚੱਲੇਗਾ, ਕਿਉਂਕਿ ਅੱਜ ਜਿੰਨੀ ਵੀ ਆ ਤੁਸੀਂ ਵੇਖ ਰਹੇ ਆ ਠਾਠਾਂ ਮਾਰਦਾ ਇਕੱਠ, ਇਹ ਕਾਹਦੇ ਵਾਸਤੇ ਆ?
ਬਿਲਕੁਲ।
ਇਹ ਜਿਹੜਾ ਤੁਸੀਂ ਪਹਿਲਾਂ ਕਿਹਾ ਸੀ ਦਿੱਲੀ ਵਾਲਾ ਅੰਦੋਲਨ, ਇਹ ਦਿੱਲੀ 2 ਜਿਹੜਾ ਹੋਣੇ ਆ, ਇਹ ਉਦੋਂ ਨੂੰ ਲੰਘੇਗਾ ਜੀ, ਕਿ ਉਦੋਂ ਵੀ ਰੇਲਾਂ ਤੋਂ ਉੱਠੇ ਹਾਂ ਤੇ ਫਿਰ ਦਿੱਲੀ ਨੂੰ ਤੁਰੇ ਹਾਂ, ਤੇ ਅੱਜ ਬਹਿ ਕੇ ਤੇ ਰੇਲਾਂ ਤੇ ਦੁਬਾਰਾ ਆਏ ਹਾਂ। ਤੇ ਅੱਜ ਵੇਖ ਲਓ ਇਕੱਠ ਤੁਹਾਡੇ ਸਾਹਮਣੇ, ਪ੍ਰੋਪਰ ਸਾਰਾ ਮਖੂ ਬਾਜ਼ਾਰ, ਆਮ ਬਾਜ਼ਾਰ ਸਾਰੇ ਬੰਦ ਨੇ। ਤੇ ਹਾਂ, ਤੇ ਇਸ ਕਰਕੇ ਸਾਨੂੰ ਇਹ ਆ ਵੀ ਕੋਈ ਵੀ ਜਿਹੜੀ ਯੂਨੀਅਨ ਆ ਸਮਰਥਨ ਦੇ ਵਿੱਚ ਆ, ਅਸੀਂ ਨਹੀਂ ਕਹਿ ਰਹੇ ਵੀ ਯੂਨੀਅਨਾਂ ਬਾਹਰ ਨੇ, ਉਹ ਵੀ ਨਾਲ ਆਪਦੀਆਂ ਕਾਲਾਂ ਦੇ ਰਹੇ ਆ। ਖਨੌਰੀ ਬਾਰਡਰ ਤੇ ਉੱਥੇ ਵੀ ਇਹਨਾਂ ਦਾ ਮਹਾਂ ਸੰਗਮ ਹੋ ਗਿਆ ਏ, ਇਕੱਠਾ ਹੋਣਾ ਏ, ਸਾਰੇ ਇਕੱਠੇ ਹੋਣਗੇ।
ਬਿਲਕੁਲ ਜੀ, ਕਿਸਾਨ ਆਗੂ ਸਾਹਿਬਾਨ ਨੇ ਕਿਹਾ ਵੀ ਇਕੱਠ ਦੀ ਗੱਲ ਕਰੀਏ ਤੇ ਇਕੱਠ ਦੀ ਗੱਲ ਕਰੀਏ ਤੇ ਸਿੱਖ ਜਥੇਬੰਦੀਆਂ ਦੇ ਆਗੂ ਸਾਹਿਬਾਨ ਵੀ ਪਹੁੰਚੇ ਨੇ। ਹਰਜਿੰਦਰ ਸਿੰਘ ਸਰਪੰਚ, ਜਿਹੜੇ ਪਿਛਲੇ ਸਮੇਂ ਦੇ ਵਿੱਚ ਭਾਈ ਅੰਮ੍ਰਿਤਪਾਲ ਦੀ ਜਿਹੜੀ ਗਿਆ ਉਹ ਕਹਿ ਦਈਏ ਵਾਰਸ ਪੰਜਾਬ ਦੀ ਜਥੇਬੰਦੀ ਨੂੰ ਜੀਰੇ ਹਲਕੇ ਦੇ ਵਿੱਚ ਇਹਨਾਂ ਸਟਰੋਂਗ ਕੀਤਾ, ਅੱਜ ਉਹਨਾਂ ਨੇ ਵੀ ਸ਼ਿਰਕਤ ਕੀਤੀ ਏ। ਇਹਨਾਂ ਦੇ ਆਗੂ ਸਾਹਿਬਾਨ ਵੀ ਉੱਥੇ, ਜੇ ਆਪਾਂ ਗੱਲ ਕਰੀਏ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਤਾ ਪਿਤਾ ਵੀ ਬੜਾ ਵੱਡਾ ਕਾਫਲਾ ਲੈ ਕੇ ਜਿਹੜੇ ਨੇ ਉਹ ਵੀ ਸਮਰਥਨ ਦੇਣ ਡੱਲੇਵਾਲ ਸਾਹਿਬ ਨੂੰ ਗਏ ਸੀ। ਹਾਂਜੀ ਸਰਪੰਚ ਸਾਹਿਬ, ਕੀ ਕਹਿਣਾ ਚਾਹੁੰਦੇ ਜੀ?
ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੁੱਖ ਸਾਹਿਬ, ਅਸੀਂ ਤਾਂ ਧੰਨਵਾਦ ਕਰਾਂਗੇ ਆਪਣੇ ਸਾਰੇ ਕਿਸਾਨ ਵੀਰਾਂ ਦਾ, ਜੋ ਸਾਡੇ ਆਗੂ ਨੇ ਅਗਵਾਈ ਕਰਕੇ ਜਿਹੜਾ ਸਮਾਂ ਦੇ ਰਹੇ ਆ, ਕਿਸਾਨੀ ਨੂੰ ਬਚਾਉਣ ਵਾਸਤੇ ਸਮੇਂ-ਸਮੇਂ ਨਾਲ ਜਿਹੜਾ ਉਪਰਾਲਾ ਕਰ ਰਹੇ ਆ। ਔਰ ਮੈਂ ਅੱਜ ਦੇਖਣ ਨੂੰ ਵੇਖੋ ਸਮੇਂ ਨਾਲ ਮਿਲ ਰਿਹਾ ਹੈ, ਸਾਡੇ ਪੰਜਾਬ ਦਾ ਦੁਖਾਂਤ ਹੈ ਵੀ ਜਿਹੜੇ ਸਾਡੇ ਲੋਕਤੰਤਰ ਰਾਹੀਂ ਚੁਣੇ ਹੋਏ ਲੀਡਰ, ਜਿਨ੍ਹਾਂ ਦਾ ਫਰਜ਼ ਬਣਦਾ ਸੀ, ਅੱਜ ਉਹ ਵੇਖੋ ਉਹ ਕੋਠੀਆਂ 'ਚ ਲੁੱਕ ਕੇ ਬੈਠੇ ਆ।
ਲੱਖਾਂ ਲੋਕਾਂ ਦੀ ਆਵਾਜ਼ ਇਸੇ ਕੋਲੋਂ ਚੁਣਿਆ ਜਾਂਦਾ ਹੈ।
ਵੇਖੋ, ਫਰਜ਼ ਤਾਂ ਉਹਨਾਂ ਦਾ ਸੀ।
ਬਿਲਕੁਲ।
ਔਰ ਅੱਜ ਉਹ ਆਪਦਾ ਫਰਜ਼ ਨਿਭਾਉਣ ਵੀ ਨਹੀਂ ਆਏ। ਜਿਵੇਂ ਅੱਜ ਪ੍ਰਧਾਨ ਜੀ ਨੇ ਗੱਲ ਕੀਤੀ ਹੈ ਵੀ ਉਹ ਲੀਡਰ ਫੋਟੋਆਂ ਖਿਚਾਉਣ ਤਾਂ ਜਾਂਦੇ ਆ, ਉੱਥੇ ਕਾਂਗਰਸ ਵਾਲੇ ਵੀ ਗਏ ਆ, ਪਰ ਉੱਥੇ ਝਾੜੂ ਵਾਲੇ ਵੀ ਗਏ ਨੇ। ਪਰ ਮੈਂ ਕਹਿੰਦਾ ਵੀ ਇੱਥੇ ਸ਼ਰਮ ਆਉਂਦੀ ਹੈ, ਅੱਜ ਇੱਥੇ ਕਿਉਂ ਨਹੀਂ? ਇਹਦਾ ਮਤਲਬ ਤਾਂ ਤੁਸੀਂ ਇੱਕ ਡੱਲੇਵਾਲ ਦੀ ਮੌਤ ਵੇਖਣਾ ਚਾਹੁੰਦੇ ਹੋ ਵੀ ਕਿੰਨੇ ਦਿਨ ਕੱਢਦਾ ਹੈ। ਪਰ ਇਹ ਗੱਲ ਬਣਦੀ ਨਹੀਂ ਸੀ, ਚੁਣੇ ਤਾਂ ਅਸੀਂ ਇਹ ਲੋਕ ਸੀ। ਮੈਂ ਅੱਜ ਸਾਰੇ ਵੀਰਾਂ ਨੂੰ ਕਹਿੰਦਾ, ਠੀਕ ਹੈ, ਕਿਸੇ ਪਾਰਟੀ ਨਾਲ ਆਪਾਂ ਸਾਰੇ ਜੁੜੇ ਆ, ਪਰ ਏਡੇ ਬੇਗੈਰਤ ਨਾ ਹੋ ਜਾਓ, ਇਹਨਾਂ ਦੇ ਚਮਚੇ ਨਾ ਬਣੀਏ। ਕੀ ਕਾਹਦੇ ਆਗੂ ਰਹਿ ਜਾਂਗੇ ਅਸੀਂ ਯਾਰ, ਜੇ ਸਾਡੇ ਬੱਚੇ ਰਹਿ ਕੇ ਰਾਜੀ ਨਹੀਂ ਇੱਥੇ। ਅੱਜ ਗੱਲ ਕਰਦੇ ਸੀ ਭਾਈ ਅੰਮ੍ਰਿਤਪਾਲ ਸਿੰਘ ਦੀ, ਕਹਿੰਦੇ ਸੀ ਵੀ ਉਹ ਇੱਕ ਮਾਹੌਲ ਖਰਾਬ ਕਰਦਾ ਹੈ, ਉਹ ਤੱਤੇ ਬਿਆਨ ਦਿੰਦਾ ਹੈ। ਤੇ ਮੈਂ ਕਹਿੰਦਾ ਜਿਹੜਾ ਅੱਜ ਫਿਰ ਅੱਜ ਬੰਦੇ ਨੇ ਜਿਹੜਾ ਉਹ ਸ਼ਹਾਦਤ ਕਹਿਤਾ, ਉਹ ਉਦੋਂ ਦਾ ਖਾਣਾ, ਉਹਨੂੰ ਇੱਕ ਦੀ ਬਾਤ ਨਹੀਂ ਪੁੱਛੀ। ਕਿਹੜੇ ਬੰਨੇ ਜਾਣ ਲੋਕ? ਮੈਂ ਉਹਨਾਂ ਲੋਕਾਂ ਨੂੰ ਵੀ ਪੁੱਛਣਾ ਚਾਹੁੰਦਾ ਜਿਹੜੇ ਕਹਿੰਦੇ ਸੀ ਨਹੀਂ ਭਾਈ ਸਾਹਿਬ ਗਰਮ ਬੋਲਦੇ ਆ, ਤੇ ਉਹਨਾਂ ਨੇ ਫਿਰ ਕਹੀ ਸੀ ਵੀ ਸਾਨੂੰ ਇਹਨਾਂ ਨੇ ਨਸਲਾਂ ਤੇ ਫਸਲਾਂ ਦੀ ਲੜਾਈ ਹੈ, ਸਾਡੀ ਹੋਂਦ ਦੀ ਲੜਾਈ ਹੈ, ਤੁਹਾਨੂੰ ਬੋਲਣਾ ਪੈਣਾ ਹੈ। ਤੇ ਮੈਂ ਕਹਿੰਦਾ ਅੱਜ ਉਹ ਗੱਲਾਂ ਸਾਬਤ ਹੋ ਰਹੀਆਂ ਨੇ। ਅੱਜ ਉਹ ਵੀਰ ਪੁੱਛਣ, ਅੱਜ ਜਿਹੜੇ ਲੋਕ ਸਿਆਣੇ ਸੀ ਉਹ ਕਿੱਥੇ ਨੇ? ਅੱਜ ਦੱਸੋ ਕਿਹੜੀ ਸਰਕਾਰ ਨੇ ਪੁੱਛਿਆ? ਜਿਹੜੀ ਸਾਡੀ ਚੁਣੀ ਸਰਕਾਰ ਹੈ, ਜਿਹੜੇ 94 ਐਮਐਲਏ ਨੇ, ਉਹ ਕਹਿੰਦੇ ਸਾਡੇ ਪੱਲੇ ਹੀ ਕੱਖ ਨਹੀਂ। ਉਹ ਲੱਖ ਲਾਹਨਤ ਨਹੀਂ? ਇੱਕ ਪੰਜਾਬ ਦੀ ਸਰਕਾਰ ਬਣਾਈ ਹੋਵੇ ਤੇ ਉਹ ਸੂਬੇ ਵਾਸਤੇ। ਮੈਂ ਇੱਕ ਗੱਲ ਕਰਾਂਗਾ ਮਖੂ ਸਾਹਿਬ, ਇਸ ਟਾਈਮ ਤੇ ਮੈਂ ਕਹਿੰਦਾ ਕੈਪਟਨ ਅਮਰਿੰਦਰ ਸਿੰਘ ਸੀ, ਜੇ ਪਿਛਲੇ ਜਦੋਂ ਮੋਰਚਾ ਲੱਗਿਆ ਸੀ ਤੇ ਉਹਨਾਂ ਪੰਜਾਬ ਦੇ ਕਿਸਾਨਾਂ ਦਾ ਡਟ ਕੇ ਸਾਥ ਦਿੱਤਾ ਸੀ। ਅੱਜ ਵੇਖੋ, ਜਿਹੜੀ ਗੱਲ ਚੰਗੀ ਉਹ ਚੰਗੀ ਕਹਿਣੀ ਚਾਹੀਦੀ। ਠੀਕ ਹੈ, ਲੋਕ ਕਮੀਆਂ ਹੁੰਦੀਆਂ ਲੀਡਰਾਂ ਵਿੱਚ। ਕੈਪਟਨ ਅਮਰਿੰਦਰ ਸਿੰਘ ਨੇ ਪੰਜਾਬ ਦੇ ਲੋਕਾਂ ਦੇ ਨਾਲ ਜਿਹੜਾ ਉਹ ਸਾਥ ਦਿੱਤਾ, ਉਹਨਾਂ ਨੇ ਕਿਹਾ ਵੀ ਠੀਕ ਅਸੀਂ ਨਾਲ ਆ, ਜੇ ਦਿੱਲੀ ਲੱਗਦਾ ਤੇ ਪੰਜਾਬ ਸਰਕਾਰ ਹਮਾਇਤ ਕਰੇਗੀ। ਉਹਨਾਂ ਨੇ ਵੀ ਕਿਸੇ ਵੀ ਕਿਸਾਨ ਯੂਨੀਅਨ ਨੂੰ ਜਿਹੜਾ ਉਹਨਾਂ ਨੇ ਰੋਕਿਆ ਨਹੀਂ ਸੀ। ਤੇ ਅੱਜ ਤੁਸੀਂ ਵੇਖ ਰਹੇ ਹੋ ਜਿਹੜੀ ਇਹ ਸਰਕਾਰ ਇਹ ਦੋਗਲੀ ਨੀਤੀ ਅਪਣਾ ਰਹੀ ਹੈ। ਇੱਕ ਬੰਨੇ ਤਾਂ ਕਿਸਾਨਾਂ ਨੂੰ ਜਿਹੜਾ ਉਹ ਘਰਾਂ ਦੇ ਵਿੱਚੋਂ ਜਾ ਕੇ ਉਹਨਾਂ ਦੇ ਪਰਚੇ ਵੀ ਕੀਤੇ ਜਾ ਰਹੇ, ਉਹਨਾਂ ਨੂੰ ਰੋਕਿਆ ਵੀ ਜਾ ਰਿਹਾ ਹੈ, ਤੇ ਦੂਜੇ ਬੰਨੇ ਜਾ ਕੇ ਉੱਥੇ ਜਾ ਕੇ ਇਹ ਹੰਝੂ ਵਹਾ ਰਹੇ ਆ, ਜਾ ਕੇ ਕਹਿ ਰਹੇ ਆ ਵੀ ਨਹੀਂ ਜੀ ਅਸੀਂ ਡੱਲੇਵਾਲ ਦੇ ਸਾਹਿਬ ਦੇ ਨਾਲ ਆ। ਤੇ ਫਿਰ ਤੁਹਾਨੂੰ ਪਾਵਰ ਕੀ ਦਿੱਤੀ? ਤੁਸੀਂ ਉਦੋਂ ਬੜੇ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਵੀ ਸਾਨੂੰ ਇੱਕ ਵਾਰੀ ਮੌਕਾ ਤਾਂ ਦਿਓ।
ਕੋਈ ਇਹਨਾਂ ਦੇ ਲੀਡਰ ਕਹਿ ਰਹੇ ਸੀ 5 ਮਿੰਟਾਂ 'ਚ ਅਸੀਂ ਆਹ ਕੰਮ ਕਰ ਦਿਆਂਗੇ, ਤੇ ਅੱਜ ਤੁਸੀਂ ਉੱਥੇ ਵੇਖੋ, ਐਡੀ ਵੱਡੀ ਸਾਡੇ ਪੰਜਾਬ ਦੇ ਵਾਸਤੇ ਵਿੱਚ ਚੁਣੌਤੀਆਂ ਨੇ ਤੇ ਜਿਹੜੇ ਸਾਡੇ ਸੀਐਮ ਨੇ ਉਹ ਬਾਹਰ ਦੇ ਦੌਰੇ ਕਰ ਰਹੇ ਨੇ।
ਐਮਐਸਪੀ ਦੇ ਦਾਂਗੇ ਕਰਜ਼ੀਆਂ ਮਾਫ।
ਤੇ ਮੈਂ ਇਹ ਗੱਲ ਕਹਿਣਾ, ਜੇ ਪੰਜਾਬ ਦੇ ਵਿੱਚ ਘਰ ਦੇ ਵਿੱਚ ਅੱਗ ਲੱਗੀ ਹੋਵੇ ਨਾ, ਤੇ ਘਰ ਦੇ ਜਿਹੜੇ ਬਾਹਰ ਦੇ ਪ੍ਰੋਗਰਾਮ ਨਹੀਂ ਸੋਹਣੇ ਲੱਗਦੇ। ਪਰ ਮੈਨੂੰ ਲੱਗਦਾ ਅੱਜ ਦੁੱਖ ਨਹੀਂ, ਇਹ ਤਾਂ ਇੱਕ ਸਾਜ਼ਿਸ਼ ਹੈ ਵੀ ਤੁਸੀਂ ਬਾਅਦ ਦੇ ਵਿੱਚ ਉਦੋਂ ਪਹਿਲੋਂ ਭਗਵੰਤ ਮਾਨ ਇੱਥੇ ਸੀ ਤੇ ਕੋਈ ਲੀਡਰ ਵੀ ਝਾੜੂ ਵਾਲਿਆਂ ਦਾ ਨਹੀਂ ਗਿਆ, ਤੇ ਜਦੋਂ ਉਹ ਬਾਹਰ ਗਏ ਨੇ ਤੇ ਉਹਨਾਂ ਨੂੰ ਕਹਿਤਾ ਵੀ ਤੁਸੀਂ ਜਾ ਕੇ ਪਤਾ ਲੈ ਆਇਆ ਜੀ। ਵੇਖੋ ਇਹ ਗੱਲਾਂ ਕੀ ਨੇ। ਤਾਂ ਮੈਂ ਇਹ ਗੱਲ ਕਹਿਣਾ ਕਿ ਪੰਜਾਬ ਵਾਸੀਆਂ ਨੂੰ, ਸਾਰੇ ਹੀ ਪੰਜਾਬੀਆਂ ਨੂੰ, ਦੇਖੋ ਇਹ ਗੱਲ ਸਾਡੀ ਹੋਣ ਦੀ ਹੈ, ਸਾਡੇ ਬੱਚਿਆਂ ਦੇ ਭਵਿੱਖ ਦੀ ਹੈ।
ਬਿਲਕੁਲ
ਜੇ ਵੇਖੋ ਇੱਥੇ ਬੜੇ ਲੋਕ ਚਲੇ ਗਏ, ਚਲੇ ਅਸੀਂ ਵੀ ਜਾਣਾ।
ਬਿਲਕੁਲ
ਯਾਰੋ ਜੇ ਆਪਾਂ ਕਹਿੰਦੇ ਨਾ ਸਾਡੇ ਕੋਲ ਸਮਾਂ ਨਹੀਂ, ਮੈਂ ਕਹਿੰਦਾ ਸਮਾਂ ਤਾਂ ਨਹੀਂ, ਪਰ ਜੇ ਸਾਡੀਆਂ ਜਾਇਦਾਦਾਂ ਬਚ ਜਾਣਗੀਆਂ, ਸਾਡਾ ਇੱਥੇ ਪਰਿਵਾਰ ਜਿਹੜਾ ਮਾਹੌਲ ਚੰਗਾ ਹੋਵੇਗਾ, ਸਾਡੇ ਬੱਚੇ ਕਮਾਈਆਂ ਕਰ ਸਕਦੇ ਨੇ।
ਬਿਲਕੁਲ
ਤੇ ਜੇ ਅਸੀਂ ਇੱਥੇ ਪੰਜਾਬ ਦੇ ਵਿੱਚ ਜਿਹੜਾ ਰਹਿਣ ਦੇ ਸਾਡੇ ਹਾਲਾਤ ਹੀ ਮਾੜੇ ਹੋ ਗਏ ਤੇ ਕੀ ਕਰਾਂਗੇ? ਜਾਇਦਾਦਾਂ ਇਹ ਜਿਹੜੀਆਂ ਆਪਣੇ ਕਾਰੋਬਾਰ ਮਹਾਰਾਜ ਤੰਦਰੁਸਤੀ ਦੇਵੇ, ਬੱਚੇ ਕਮਾ ਸਕਦੇ, ਅਸੀਂ ਵੀ ਕਮਾਇਆ। ਪਰ ਅੱਜ ਹਰ ਇੱਕ ਬੰਦਾ ਕਹਿ ਰਿਹਾ ਵੀ ਸਾਡੇ ਕੋਲ ਸਮਾਂ ਨਹੀਂ।
ਬਿਲਕੁਲ।
ਸਮਾਂ ਕਿਉਂ ਨਹੀਂ? ਜਿਵੇਂ ਅੱਗੇ ਪ੍ਰਧਾਨ ਜੀ ਨੇ ਗੱਲ ਕੀਤੀ ਵੀ ਜਦੋਂ ਬੰਦਾ ਮਰ ਜਾਂਦਾ ਤੇ ਕਦੇ ਉਦੋਂ ਕੰਮ ਨਹੀਂ ਚੱਲਦਾ। ਅੱਜ ਜੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਬੈਠੇ, ਕੀ ਗੱਲ ਉਹਦਾ ਪਰਿਵਾਰ ਨਹੀਂ ਸੀ?
ਬਿਲਕੁਲ ਜੀ, ਕੰਮ ਹੀ ਰੁਕਦਾ। ਹਾਂ,
ਅੱਜ ਮੈਂ ਕਹਿੰਦਾ ਉਹ ਕਿਤੇ ਸਾਡੇ ਕਈ ਬੰਦਿਆਂ ਦੇ ਨਾਲੋਂ ਅੱਜ ਵੀ ਉਹ ਚੰਗੀ ਜਾਇਦਾਦ ਦੇ ਮਾਲਕ ਸੀ। ਪਰ ਅੱਜ ਗੱਲ ਕਰੀਏ ਤੇ ਉਹ ਅੱਜ ਬੈਠੇ ਨੇ ਤੇ ਉਹਨਾਂ ਨੇ ਇੱਕ ਪੰਜਾਬ ਦੇ ਵਾਸਤੇ ਇੱਕ ਆਪਦੀ ਗੈਰਤ ਨੂੰ ਅੰਗਾਰਦੇ ਹੋਏ ਇਸ ਫੈਸਲਾ ਲਿਆ ਵੀ ਇਹ ਰੋਜ਼ ਦੇ ਜਿਹੜੀ ਜਲੀਲ ਹੋਣ ਦੇ ਨਾਲ ਤਾਂ ਮਰ ਜਾਣਾ ਚੰਗਾ। ਤੇ ਮੈਂ ਇਹ ਗੱਲ ਕਰਾਂਗਾ ਵੀ ਸਾਡੇ ਵਖਰੇਵੇਂ ਜ਼ਰੂਰ ਆ, ਮੈਂ ਤਾਂ ਦੋਨੋਂ ਜਥੇਬੰਦੀਆਂ ਨੂੰ ਹੀ ਗੱਲ ਕਰਦਾ। ਵੇਖੋ ਸਾਡੇ ਸਿਆਸੀ ਲੀਡਰਾਂ ਨੇ ਤਾਂ ਵਿਸ਼ਵਾਸ ਗਵਾ ਲਿਆ।
ਬਿਲਕੁਲ
ਕਿਉਂ ਗਵਾ ਲਿਆ? ਵੀ ਉਹਨਾਂ ਨੇ ਝੂਠੇ ਵਾਅਦੇ ਕੀਤੇ। ਵੇਖੋ ਆਹ ਅੱਜ ਜਿਹੜਾ ਇਹ ਮੋਰਚਾ ਲੱਗਿਆ, ਇਹ ਕੋਈ ਨਵੀਆਂ ਮੰਗਾਂ ਨਹੀਂ। ਆਪਾਂ ਪਿਛਲੇ ਵੇਖ ਵੀ ਜਿਹੜੀਆਂ ਸਰਕਾਰ ਨੇ ਜਿਹੜੀਆਂ ਮੰਗਾਂ ਮੰਨ ਲਈਆਂ ਸੀ ਸਾਡੀਆਂ, ਔਰ ਸਾਡੇ ਵਿਸ਼ਵਾਸ ਦਵਾਇਆ ਸੀ ਵੀ ਸਾਨੂੰ ਸਮਾਂ ਦੇ ਦਿਓ, ਕੁਝ ਜਿਹੜੀਆਂ ਸਾਡੇ ਕਾਗਜ਼ ਪੱਤਰ ਪੂਰੇ ਹੋਣ ਵਾਲੇ, ਅਸੀਂ ਜਿਹੜੀਆਂ ਇਹ ਤੁਹਾਨੂੰ ਫੈਸਲਾ ਕਰ ਦਿਆਂਗੇ, ਐਮਐਸਪੀ ਦੇ ਕਾਨੂੰਨ ਦਿਆਂਗੇ।
ਬਿਲਕੁਲ ਜੀ,
ਪਰ ਉਹ ਉਸ ਗੱਲ ਤੋਂ ਮੁੱਕਰ ਗਏ। ਪਰ ਅੱਜ ਸਾਡੀਆਂ ਜਥੇਬੰਦੀਆਂ 'ਚ ਵਖਰੇਵੇਂ ਬਣੇ। ਮੈਂ ਤਾਂ ਦੋਨਾਂ ਹੀ ਜਥੇਬੰਦੀਆਂ ਨੂੰ ਗੱਲ ਕਰਾਂਗਾ ਵੀ ਅੱਜ ਇਹ ਸਮਾਂ ਨਹੀਂ।
ਬਿਲਕੁਲ।
ਸਾਨੂੰ ਇਸ ਗੱਲ ਦਾ ਨਹੀਂ ਪਤਾ, ਇਹ ਤੇ ਆਗੂ ਜਾਣਦੇ ਨੇ, ਪਤਾ ਨਹੀਂ ਕਿਹੜੀ ਗੱਲ ਦਾ ਇੰਨਾ ਵਖਰੇਵਾਂ ਪੈਦਾ ਹੋ ਗਿਆ। ਪਰ ਇਹ ਵਖਰੇਵੇਂ ਛੱਡ ਕੇ ਸਾਨੂੰ ਵੇਖੋ ਕਿਤੇ ਨਾ ਕਿਤੇ ਸਾਡੇ ਲੋਕ ਵੀ ਚਿੱਤੀ 'ਚ ਆ, ਕਿਉਂਕਿ ਹਰ ਇੱਕ ਬੰਦੇ ਕਿਸੇ ਜਥੇਬੰਦੀ ਨਾਲ ਜੁੜਿਆ।
ਬਿਲਕੁਲ ਸਰ।
ਜਦੋਂ ਕਿਤੇ ਗੱਲ ਕਰਦਾ ਤੇ ਉਹ ਕਈ ਤਾਂ ਜਦੋਂ ਅਸੀਂ ਵੀ ਗੱਲ ਕੀਤੀ ਉਹਨਾਂ ਨਾਲ, ਉਹ ਕਹਿੰਦੇ ਵੀ ਸਾਡੇ ਨਾਲ ਕੋਈ, ਜੇ ਅਸੀਂ ਜਾਣਾ ਚਾਹੁੰਦੇ, ਅਸੀਂ ਮਹਿਸੂਸ ਕਰਦੇ ਵੀ ਕੋਈ ਉੱਥੇ ਸਾਡਾ ਰੌਲਾ ਰੱਪਾ ਨਾ ਪਵੇ। ਇਸ ਕਰਕੇ ਮੈਂ ਦੋਨੋਂ ਆਗੂਆਂ ਨੂੰ ਕਹਿੰਦਾ ਵੀ ਸੰਜੀਦਗੀ ਨਾਲ ਅੱਜ ਜੇ ਤਾਂ ਤੁਸੀਂ ਪੰਜਾਬ ਵਾਸਤੇ ਇੱਕ ਚੰਗੀ ਸੋਚ ਵਾਸਤੇ ਬੈਠੇ ਹੋ ਤੇ ਸਾਨੂੰ ਨਿੱਜ ਨੂੰ ਛੱਡ ਦੇਣਾ ਚਾਹੀਦਾ।
ਬਿਲਕੁਲ ਜੀ, ਜਿਵੇਂ ਸਰਪੰਚ ਸਾਹਿਬ ਨੇ ਕਿਹਾ ਵੀ ਏਕੇ ਦੀ ਜਿੱਤ ਹੁੰਦੀ। ਸਾਡੇ ਨਾਲ ਫੈਡਰੇਸ਼ਨ ਦੇ ਸਰਦਾਰ ਲਖਵਿੰਦਰ ਸਿੰਘ ਵੀ, ਅਰਾਈਆਂ ਵਾਲੇ ਵੀ ਨੇ। ਹਾਂਜੀ ਸਰਦਾਰ ਸਾਹਿਬ, ਕਿਵੇਂ ਮਿਸਲਾਂ ਸ਼ੁਰੂ ਤੋਂ ਰਹੀਆਂ, ਅੱਜ ਜਥੇਬੰਦੀਆਂ ਵਖਰੇਵੇਂ ਰਹੇ ਨੇ, ਪਰ ਸਮੇਂ ਆਉਣ ਤੇ ਇਕੱਠੀਆਂ ਹੁੰਦੀਆਂ ਰਹੀਆਂ, ਇਹ ਕਿਉਂ ਨਹੀਂ ਹੋ ਰਹੀਆਂ?
ਅਸੀਂ ਇਹ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਅੰਮ੍ਰਿਤਪਾਲ ਸਿੰਘ ਦੀ ਟੀਮ ਵੱਲੋਂ ਸਾਨੂੰ ਬਾਪੂ ਤਰਸੇਮ ਸਿੰਘ ਜੀ ਨੇ ਹੁਕਮ ਕੀਤਾ ਸੀ ਤੇ ਔਰ ਅੱਗੇ ਵੀ ਅਸੀਂ ਕਿਸਾਨ ਪਾਰਟੀਆਂ ਬਾਅਦ ਚ ਆ, ਕਿਸਾਨ ਅਸੀਂ ਪਹਿਲਾਂ।
ਜੀ।
ਪਰ ਅੱਗੇ ਵੀ ਜਿਵੇਂ ਦਰਸ਼ਨ ਸਿੰਘ ਫੇਰੂਮਾਨ ਵਰਗੇ ਵੀ ਸਾਡੇ ਮਹਾਨ ਯੋਧੇ ਜਿਹੜੇ ਉਹ ਭੁੱਖ ਹੜਤਾਲ ਤੇ ਬੈਠੇ ਤੇ ਮਰ ਗਏ, ਸ਼ਹੀਦ ਹੋ ਗਏ, ਪਰ ਇਹਨਾਂ ਸਰਕਾਰਾਂ ਨੂੰ ਕੋਈ ਫਰਕ ਨਹੀਂ ਪਿਆ।
ਜੀ।
750 ਸਾਡਾ ਕਿਸਾਨ ਉੱਥੇ ਸ਼ਹੀਦ ਹੋਇਆ ਬਾਰਡਰ ਤੇ, ਉਦੋਂ ਵੀ ਇਹਨਾਂ ਨੂੰ ਕੋਈ ਫਰਕ ਨਹੀਂ ਪਿਆ।
ਅਸੀਂ ਆਹਨੇ ਆਂ ਵੀ ਇੱਕ ਹੋ ਜਾਓ, ਇੱਕ ਹੋ ਕੇ ਲੜਾਈ ਲੜੋ। ਅੱਜ ਜਥੇਬੰਦੀਆਂ ਨੇ ਭਾਈ ਸਰਵਣ ਸਿੰਘ ਪੰਧੇਰ ਵੱਲੋਂ ਜਿਹੜਾ ਬੰਦ ਦਾ ਸੱਦਾ ਦਿੱਤਾ ਹੈ, ਆ ਪਹਿਲੀ ਵਾਰ ਹੋਇਆ ਪੰਜਾਬ ਦੇ ਵਿੱਚ। ਮਹੂ ਦੇ ਪਰਲੇ ਕੋਨੇ ਤੋਂ ਲੈ ਕੇ ਇਸ ਕੋਨੇ ਤੱਕ ਇੱਕ ਵੀ ਦੁਕਾਨ ਨਹੀਂ, ਕਿਤੇ ਰੇਹੜੀ ਨਹੀਂ ਲੱਗੀ।
ਵਿਖਾਈਆਂ ਚੈਨਲ।
ਤੇ ਇਹ ਏਕੇ ਦੀ ਪ੍ਰਤੀਕ ਆ, ਏਕੇ ਦੀ ਜਿੱਤ ਆ।
ਜਿੱਤੇ।
ਅਸੀਂ ਇਹ ਅਪੀਲ ਕਰਦੇ ਹਾਂ ਵੀ ਅਸੀਂ ਜਥੇਬੰਦੀ ਵੱਲੋਂ, ਭਾਈ ਅੰਮ੍ਰਿਤਪਾਲ ਦੀ ਟੀਮ ਵੱਲੋਂ ਜੀਰਾ ਵਿਧਾਨ ਸਭਾ ਹਲਕੇ ਦੇ ਵਿੱਚ ਅਸੀਂ ਫੁੱਲ ਕਿਸਾਨ ਯੂਨੀਅਨਾਂ ਦੇ ਨਾਲ ਆ ਤੇ ਡਟ ਕੇ ਰਵਾਂਗੇ। ਜਿੱਥੇ ਸਾਨੂੰ ਹੁਕਮ ਲਾਉਣਗੇ, ਅਸੀਂ ਉੱਥੇ ਖੜਾਂਗੇ।
ਬਿਲਕੁਲ ਜੀ, ਇੱਕ ਅੰਮ੍ਰਿਤਧਾਰੀ ਗੁਰਸਿੱਖ ਕਿਸਾਨ ਆਗੂ ਹੱਕੀ ਮੰਗਾਂ ਲਈ ਲੜ ਰਿਹਾ। ਜਿਵੇਂ ਸਰਪੰਚ ਸਾਹਿਬ ਨੇ ਗੱਲ ਕੀਤੀ ਹੈ ਵੀ ਜ਼ਮੀਨ ਜਾਇਦਾਦ ਦੀ ਗੱਲ ਕਰੀਏ, ਸਾਡੇ ਨਾਲੋਂ 4 ਕਿੱਲੇ ਵੱਧ ਹੀ ਹੋਣਗੇ ਜੱਟ ਕੋਲ। ਸਰਕਾਰੀ ਦਰਬਾਰੇ ਗੱਲ ਕਰੀਏ, ਸਾਡੇ ਨਾਲੋਂ ਜ਼ਿਆਦਾ ਚੱਲਦੀ ਹੋਊ, ਪਰ ਕਿਹਨਾਂ ਦੀ ਖਾਤਰ ਬੈਠਾ? ਜਿਹੜੇ ਅੱਜ ਵੀ ਘਰਾਂ 'ਚ ਬੈਠੇ, ਉਹਨਾਂ ਨੂੰ ਕੀ ਕਹੋਗੇ?
ਵੇਖੋ ਜੀ ਹਰਪਾਲ ਸਿੰਘ, ਪਹਿਲਾਂ ਤਾਂ ਤੁਹਾਡਾ ਧੰਨਵਾਦ, ਬਾਕੀ ਸਾਰਿਆਂ ਨੂੰ ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਵੇਰੇ ਨਾ 7 ਵਜੇ ਇੱਥੇ ਆ ਕੇ ਜਦੋਂ ਵੇਖਿਆ ਤੇ ਇੰਨਾ ਮਨ ਖੁਸ਼ ਹੋਇਆ ਵੀ ਅੱਜ ਵੀ ਚਲੋ ਕਿਸੇ ਵੀ ਜਥੇਬੰਦੀਆਂ ਜਾਂ ਕਿਵੇਂ ਵੀ ਆ ਨਾ, ਤੇ ਸਾਡੇ ਨਾਲ ਸਾਡਾ ਸਾਰੇ ਭਾਈਚਾਰਾ ਰਲ ਕੇ, ਸਾਡੇ ਦੁਕਾਨਦਾਰ ਵੀ, ਸਾਡੇ ਜ਼ਿਮੀਂਦਾਰ ਸਾਰੇ ਆਣ ਕੇ ਸਵੇਰ ਦੇ ਇੱਥੇ ਆਣ ਕੇ ਠੰਡ ਦੇ ਵਿੱਚ ਬਜ਼ੁਰਗ ਤੋਂ ਬਜ਼ੁਰਗ ਵੀ ਤੇ ਜਵਾਨ ਤੋਂ ਜਵਾਨ ਵੀ ਆਣ ਕੇ ਤੇ ਉਹਨਾਂ ਨੇ ਹੰਗਾਰਾ ਭਰਿਆ ਹੈ ਤੇ ਬੜੀ ਖੁਸ਼ੀ ਹੋਈ ਆ ਇਸ ਚੀਜ਼ ਦੀ ਵੀ ਸਾਰੇ ਸਾਥ। ਮੈਂ ਤੇ ਇਹੀ ਚਾਹੁੰਦਾ ਵੀ ਤੁਸੀਂ ਇਹਨਾਂ ਪਾਰਟੀ ਬਾਜ਼ੀਆਂ ਨੂੰ ਛੱਡ ਕੇ ਹਰ ਚੀਜ਼ ਨੂੰ ਤੇ ਇੱਕ ਨਾਲ ਇੱਕ ਮੋਢੇ ਨਾਲ ਮੋਢਾ ਜੋੜ ਕੇ ਤੇ ਤੁਰੋ। ਅੱਜ ਦਾ ਜਿਹੜਾ ਤੁਸੀਂ ਸਮਾਂ ਜੇ ਗਵਾ ਲਿਆ ਨਾ, ਮੈਂ ਤੁਹਾਨੂੰ ਪਹਿਲਾਂ ਵੀ ਉਦੋਂ ਆਪਾਂ ਇਹੀ ਗੱਲ ਆਖੀ ਸੀ, ਫਿਰ ਉਹ ਸਮਾਂ ਨਹੀਂ ਮਿਲਣਾ।
ਬਿਲਕੁਲ।
ਭਾਈਚਾਰਾ ਇੱਕ ਕਰਕੇ ਹਰ ਇੱਕ ਦਾ ਸਾਥ ਦਿਓ। ਵੇਖੋ ਹੁਣ ਲੰਗਰ ਵੀ ਚੱਲ ਰਿਹਾ ਵਾ ਸਵੇਰ ਤੋਂ। ਸਾਡੇ ਸਿੱਖੀ ਦੇ ਵਿੱਚ ਹੀ ਆ ਵੀ ਜਿੱਥੇ ਚਾਰ ਖੇਤ ਸਾਡਾ ਲੰਗਰ ਪਹਿਲਾਂ। ਲੰਗਰ ਦੀ ਸੇਵਾ, ਚਾਹ ਦੀ ਸੇਵਾ, ਹਰ ਇੱਕ ਚੀਜ਼ ਦਾ ਹੈਗਾ। ਬਾਕੀ ਸਾਡਾ ਇਹ ਚੀਜ਼ ਆ ਵੀ ਸਾਨੂੰ ਇਹਦੇ ਵੱਧ ਚੜ੍ਹ ਕੇ ਸਾਥ ਦੇਣਾ ਚਾਹੀਦਾ ਵਾ ਹਰ ਤਰ੍ਹਾਂ ਦਾ। ਉਦੋਂ ਅਸੀਂ ਖਨੌਰੀ ਬਾਰਡਰ ਤੇ ਗਏ ਆ, ਉੱਥੇ ਵੀ ਵੇਖ ਕੇ ਬੜਾ ਮਨ ਖੁਸ਼ ਹੋਇਆ। ਤੇ ਬਾਕੀ ਇੱਕ ਗੱਲ ਮੈਂ ਵੇਖੀ ਆ ਵੀ ਧੰਨ ਉਹ ਨੇ ਜਿਹੜੇ ਇੰਨੇ ਇੰਨੇ ਚਿਰ ਸਮੇਂ ਤੋਂ ਬੈਠੇ ਨੇ।
ਕਿਆ ਬਾਤ ਹੈ।
ਅਸੀਂ ਘੰਟੇ 2 ਘੰਟੇ ਵਾਸਤੇ ਹੀ ਗਏ ਆ ਤੇ ਸਾਨੂੰ ਪਿੱਛੇ ਤੋਂ ਦਬਾ ਦਾ ਪਿਛਲਾ ਖਿਆਲ ਸੀ ਵੀ ਅਸੀਂ ਜਾਣਾ ਵਾ। ਤੇ ਮੈਂ ਨਾ ਬਜ਼ੁਰਗ ਮਾਤਾ ਵੇਖ ਕੇ, ਜਵਾਨ ਵੇਖ ਕੇ ਤੇ ਬਜ਼ੁਰਗਾਂ ਦੇ ਵੇਖ ਕੇ ਜਿਹੜੇ ਉੱਥੇ ਆ ਤੇ ਮੰਜੇ ਡਾਹ ਕੇ ਟਰਾਲੀਆਂ ਦੇ ਥੱਲੇ ਤੇ ਆਪਦਾ ਆਸਣ ਲਾ ਕੇ ਬੈਠੇ ਨੇ, ਮੈਂ ਨਾ ਧੰਨ ਉਹ ਆ। ਉਹਨਾਂ 'ਚ ਗੁਰੂ ਪਾਤਸ਼ਾਹ ਸਾਡੇ ਗੁਰੂ ਗ੍ਰੰਥ ਸਾਹਿਬ ਦੀ ਸ਼ਕਤੀ ਆ, ਤਾਕਤ ਆ।
ਸੰਘਰਸ਼ੀ ਨੇ ਉਹ।
ਇੱਕ ਐਡੀ ਉਮਰ ਦੇ 80-85 ਦਾ ਜਿਹੜਾ ਸਾਲ ਦਾ, ਉਹ 2-4 ਦਿਨ ਵੀ ਸ਼ੂਗਰ ਦਾ ਬੰਦਾ ਇੱਕ ਹੋਵੇ ਤੇ 4 ਦਿਨ ਉਹ ਭੁੱਖ ਤੋਂ ਕੱਢ ਜੇ, ਪਰ ਨਹੀਂ, ਉਹਦੇ ਵਿੱਚ ਤਾਕਤ ਆ ਮਹਾਰਾਜ ਦੀ। ਸਾਡਾ ਏਕਤਾ ਵਾ। ਬਾਕੀ ਅਸੀਂ ਇਹ ਚਾਹੁੰਦੇ ਵੀ ਇਸ ਚੀਜ਼ ਨੂੰ ਆਪਾਂ ਮੋਰਚੇ ਨੂੰ ਸੰਭਾਲ ਲਈਏ ਤੇ ਵੱਧ ਤੋਂ ਵੱਧ ਜਿਹੜਾ ਸਾਥ ਦਈਏ ਜੀ।
ਹਾਂਜੀ, ਸਰਦਾਰ ਸਾਹਿਬ ਨੇ ਕਿਹਾ ਵੀ ਹਮੇਸ਼ਾ ਏਕੇ ਦੀ ਜਿੱਤ ਹੁੰਦੀ ਤੇ ਗੱਲ ਉਹਨਾਂ ਭੁੱਖ ਦੀ ਕੀਤੀ ਹੈ ਵੀ ਇੱਥੇ ਵੇਖੋ ਅਸੀਂ ਘਰੋਂ ਛਕ ਕੇ ਆਏ ਤੇ ਲੰਗਰ ਨਾਲ ਹੀ ਆ ਗਏ ਨੇ। ਭੁੱਖ ਤੇ ਇੱਕ ਵੇਲੇ ਦੀ ਕੱਟਣੀ ਇੱਕ ਦਿਨ ਦੀ ਔਖੀ, ਅੱਜ ਉਹ 35 ਦਿਨ ਹੋ ਗਏ ਨੇ ਡੱਲੇਵਾਲ ਸਾਹਿਬ ਨੂੰ ਭੁੱਖ ਹੜਤਾਲ ਤੇ, ਕੀ ਕਹੋਗੇ?
ਜੀ, ਪਹਿਲਾਂ ਦੇ ਸਭ ਤੋਂ ਪਹਿਲਾਂ ਅਸੀਂ ਮੀਡੀਆ ਵਾਲਿਆਂ ਦਾ, ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਸਾਡੀ ਕਿਸਾਨ ਮੋਰਚੇ ਦੀ ਆਵਾਜ਼ ਨੂੰ ਬੁਲੰਦ ਕਰਦੇ ਆ, ਦੇਸ਼ ਵਿਦੇਸ਼ ਪਹੁੰਚਾਉਂਦੇ ਆ। ਦੂਜੀ ਧੰਨਵਾਦ ਕਰਦੇ ਆ ਉਹਨਾਂ ਸਾਰੇ ਵਰਗਾਂ ਦਾ, ਦੁਕਾਨਦਾਰ ਭਰਾਵਾਂ ਦਾ, ਵਰਕਸ਼ਾਪਾਂ ਵਾਲਿਆਂ ਦਾ, ਜਿਹਨੇ ਸਾਰਿਆਂ ਨੇ ਗੈਰਾਤ ਸੰਯੁਕਤ ਮੋਰਚਾ ਤੇ ਦੋਨਾਂ ਫੋਰਮਾਂ ਦੀ ਕਾਲ ਤੇ ਅੱਜ ਸਾਡਾ ਬਹੁਤ ਤਕੜਾ ਸਹਿਯੋਗ ਦਿੱਤਾ, ਨਾਲ ਮੋਢੇ ਨਾਲ ਮੋਢਾ ਜੋੜ ਕੇ ਕੱਲ੍ਹ ਦੀਆਂ ਜੀਰੇ ਦੇ ਵਿੱਚ ਤੇ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਰਿਣੀ ਆ, ਜਿਨ੍ਹਾਂ ਕਿਸਾਨ ਮਜ਼ਦੂਰ ਏਕਤਾ ਦਾ ਜਿਹੜਾ ਨਾ ਉਹ ਸਾਥ ਦਿੱਤਾ ਵਾ, ਇਹ ਨਾਅਰੇ ਨੂੰ ਬੁਲੰਦ ਕੀਤਾ। ਤੇ ਫੇਰ ਦੁਬਾਰਾ ਤੋਂ ਪੱਤਰਕਾਰ ਭਰਾਵਾਂ ਦਾ, ਸਾਰੇ ਚੈਨਲਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਨਹੀਂ, ਸਾਡਾ ਫਰਜ਼ ਬਣਦਾ ਜਦੋਂ ਸਾਡੇ ਭਰਾ ਹੱਕ ਸੱਚ ਦੀ ਲੜਾਈ ਲੜਦੇ ਹੋਣ ਤੇ ਉਹ ਵਿਖਾਉਣਾ ਸਾਡਾ ਫਰਜ਼ ਹੈ, ਇਖਲਾਕੀ ਫਰਜ਼ ਹੈ। ਹਾਂਜੀ, ਕੀ ਕਹੋਗੇ ਤੁਸੀਂ, ਲੰਮੇ ਸਮੇਂ ਤੋਂ ਕਿਸਾਨੀ ਲੜਾਈ ਲੜ ਰਹੇ ਹੋ?
ਮੋਦੀ ਸਰਕਾਰ ਨੂੰ ਇਹੋ ਹੀ ਕਹਿਣਾ ਚਾਹੁੰਦੇ ਆ ਵੀ ਕਿੰਨਾ ਸੰਘਰਸ਼ ਅੱਗੇ ਹੋਇਆ, 750 ਆਪਣਾ ਕਿਸਾਨ ਸ਼ਹੀਦ ਹੋ ਗਿਆ, ਨਹੀਂ ਪਿੱਛੇ ਹਟਿਆ। ਇੱਕ ਜਿਹੜਾ ਮੁੱਖ ਮੰਤਰੀ ਜਾਂ ਹੁੰਦਾ, ਪ੍ਰਧਾਨ ਮੰਤਰੀ ਹੁੰਦਾ, ਦੇਸ਼ ਦੀ ਮਾਂ ਹੁੰਦੀ ਹੈ ਵੀ ਧੁਰਾ ਹੁੰਦਾ ਹੈ। ਜੇ ਉਹ ਹੀ ਕਹਿ ਕੇ ਮੁੱਕਰ ਜੂਗਾ, ਜੇ ਉਹ ਮੁੱਕਰ ਜੂਗਾ ਤਾਂ ਦੂਜੇ ਫਿਰ ਕੀ ਕਰਨਗੇ? ਤੁਹਾਡੀ ਵੀ ਜ਼ਬਾਨ ਹੋਣੀ ਚਾਹੀਦੀ ਆ। ਅਸੀਂ ਤੇ ਇਹ ਕਹਿੰਦੇ ਵੀ ਜ਼ਬਾਨ ਤੇ ਹੀ ਦੁਨੀਆ ਚੱਲਦੀ ਆ। ਜੇ ਆਪਾਂ ਨਹੀਂ ਜ਼ਬਾਨ ਤੇ ਚੱਲਣਾ ਤੇ ਫਿਰ ਦੂਜੇ ਵੀ ਕਿਸੇ ਨਹੀਂ ਚੱਲਣਾ।
ਕਿਆ ਬਾਤ ਹੈ।
ਮਗਰੋਂ ਜੇ ਅਸੀਂ ਸਾਰਾ ਬਾਈਕਾਟ ਇੱਥੋਂ ਕਰਤਾ, ਫਿਰ ਮੋਦੀ ਕਿੱਥੋਂ ਪੰਜਾਬ ਚੋਂ ਲੈ ਜਾਊਗਾ? ਜੇ ਪੰਜਾਬ ਅਸੀਂ ਹਰਿਆਣਾ ਹੀ ਬੰਦ ਕਰ ਦਈਏ ਸਾਰਾ ਕੁਝ ਜਿਵੇਂ ਅੱਜ ਕੀਤਾ, ਫਿਰ ਇੱਥੋਂ ਤਿੰਨ ਸਟੇਟਾਂ ਲੰਘਦੀਆਂ, ਜੰਮੂ, ਹਿਮਾਚਲ ਤੇ ਪੰਜਾਬ, ਇਹ ਸਾਰਾ ਬੰਦ ਹੋ ਜੂ ਇਹਨਾਂ ਸਾਰਾ। ਤੇ ਮੁੜ ਕੇ ਮੋਦੀ ਕੀ ਕਰੂਗਾ? ਇਹਨਾਂ ਤਿੰਨਾਂ ਸਟੇਟਾਂ ਤੋਂ ਬਿਨਾਂ ਜੇ ਮੋਦੀ ਜਿਉਂ ਕੇ ਵਿਖਾ ਦੇ, ਇੱਥੋਂ ਹੀ ਅਨਾਜ ਜਾਣਾ, ਇੱਥੋਂ ਹੀ ਸੇਬ ਜਾਣਾ, ਅਡਾਨੀ ਅੰਬਾਨੀ ਵੀ ਇਹਦੇ ਮਰ ਜਾਣੇ, ਇਹਨੇ ਹੀ ਮਰ ਜਾਣਾ। ਜਿਹੜੇ ਨਸ਼ੇ ਦੀ ਗੱਲ ਕਰਦੇ ਆ, ਚਲੋ ਕੀਤੀ ਨਹੀਂ, ਅਡਾਨੀਆਂ ਦਾ ਨਸ਼ਾ ਖੁੱਲ੍ਹਾ ਵਿਕਾ ਰਿਹਾ ਹੈ, ਦੂਜੇ ਤੋਂ ਭੋਰਾ ਕਿਸੇ ਤੋਂ ਇੱਥੇ ਸ਼ਰੇਆਮ ਨਸ਼ਾ ਵਿਕ ਰਿਹਾ ਹੈ। ਭਗਵੰਤ ਮਾਨ ਸਾਹਿਬ ਨੂੰ ਕਹਿ ਰਹੇ ਆ, ਹਜੇ ਤੱਕ ਨਾ ਝੋਨੇ 'ਚ ਭਗਵੰਤ ਮਾਨ ਦਾ ਬਿਆਨ ਆਇਆ, 300 400 ਰੁਪਈਆ ਲੋਕਾਂ ਦੀ ਲੁੱਟ ਹੋਈ ਪੂਰੀ ਰੱਜ ਕੇ, ਡਾਈ 'ਚ ਲੁੱਟ ਹੋਈ ਆ। ਇੱਕ ਦੋ ਇੱਥੇ ਹੈਗੇ ਆ ਮੇਨ, ਉਹਨਾਂ ਨੂੰ ਡਾਈ 'ਚ ਲੁੱਟ, ਯੂਰੀਆ 'ਚ ਲੁੱਟ। ਅਸੀਂ ਸਾਰਾ ਭਗਵੰਤ ਮਾਨ ਨੂੰ ਤੇ ਮੋਦੀ ਨੂੰ ਬਾਜ ਆ ਜਾ, ਪਹਿਲਾਂ ਨਹੀਂ ਰਹੇ ਤੇ ਰਹਿਣਾ ਤੁਸੀਂ ਹੁਣੀ ਤੇ ਰਹਿਣਾ ਅਸੀਂ ਹੁਣੀ। ਤੇ
ਕਿਸਾਨ ਦਾ ਪੁੱਤ ਆ, ਰੰਗਲਾ ਪੰਜਾਬ ਏ, ਉਹ ਤੇ ਕਹਿੰਦੇ
ਕਿਸਾਨ ਦਾ ਪੁੱਤ ਹੁੰਦਾ ਸਾਡੇ ਨਾਲ ਖੜਦਾ, ਇੱਕ ਹਾਂ ਦਾ ਨਾਅਰਾ ਤਾਂ ਮਾਰਦਾ।
ਇੰਜਨ ਦੇ ਮੈਂ ਪੜੇ ਨੇ ਬਰੋਜੇ ਲਾਏ ਨੇ।
ਇਹਦੇ ਨਾਲ ਤਾਂ ਰਾਜਾ ਹੀ ਚੰਗਾ ਰਹਿ ਗਿਆ ਜਿਹਨੇ ਰੋਕਿਆ ਨਹੀਂ ਕਿਸੇ ਨੂੰ। ਅਸੀਂ ਤਾਂ ਕਹਿੰਦੇ ਇਹਦੇ ਨਾਲੋਂ ਤਾਂ ਰਾਜਾ ਚੰਗਾ ਰਹਿ ਗਿਆ ਜਿਹਨੇ ਰੋਕਿਆ ਨਹੀਂ। ਇਹ ਸਭ ਕੁਝ ਕਰਨ ਡਿਆ ਜੀ। ਆਹ ਪਿੱਛੇ ਅਸੀਂ ਰੇਲਾਂ ਰੋਕੀਆਂ ਸੀ।
ਉਹ ਰਾਜੇ ਨੇ ਚੁੱਲ੍ਹਿਆਂ ਦੀ ਅੱਗ ਨਹੀਂ ਦਿਖਦੀ, ਹੈਲੀਕਾਪਟਰ ਤੇ ਕਹਿੰਦਾ ਮੈਨੂੰ ਪਤਾ ਚੁੱਲ੍ਹਿਆਂ ਦੀ ਅੱਗ ਬਾਰੇ।
ਅਸੀਂ ਜੀ ਉੱਥੇ ਪਾਣੀ ਆਇਆ ਸੀ ਪਿੱਛੇ ਜਦੋਂ ਦਰਿਆ 'ਚ ਗਏ, ਜਦੋਂ ਕਹਿੰਦਾ ਸੀ ਮੈਂ ਮੁਰਗੀਆਂ ਦਊਂਗਾ, ਉਹ ਦਊਂਗਾ।
ਚੂਚਿਆਂ ਦੇ ਪੈਸੇ ਦਾ।
ਇਹਨੇ ਅਸੀਂ ਮੰਗ ਪੱਤਰ ਐ ਲਾਗੇ ਆ ਗਿਆ ਸੀ, ਇਹਨੇ ਸਾਡਾ ਮੰਗ ਪੱਤਰ ਵੀ ਨਹੀਂ ਫੜਿਆ ਭਗਵੰਤ ਮਾਨ ਨੇ। ਕੀ ਮੰਗ ਪੱਤਰ ਤੂੰ ਨਹੀਂ ਫੜਨਾ, ਪਾੜੀ ਦੇ ਬਾਹਰ ਜਾ ਕੇ।
ਅਸੀਂ ਜੀ ਫੁੱਲ ਅਸੀਂ ਸਮਰਥਨ ਕੀਤਾ ਸਾਰਿਆਂ ਨੇ ਵੀ ਚੱਲ ਨਵੇਂ ਇਹਨਾਂ ਤੋਂ ਖਹਿੜਾ ਪੁਰਾਣਿਆਂ ਦਾ ਛੁੱਟੇ, ਨਵਾਂ ਗੱਲਾਂ ਬੜੀਆਂ ਕਰਦਾ ਆਵੇ, ਪਰ ਨਹੀਂ, ਇਹ ਤਾਂ ਉਹ ਥੱਲੇ ਲਾਤਾ ਜੀ। ਨਸ਼ਾ ਇੰਨਾ ਜ਼ਿਆਦਾ ਪੰਜਾਬ 'ਚ, ਜਿੱਥੋਂ ਮਰਜ਼ੀ ਨਸ਼ਾ ਲੈ ਲਓ, ਚੋਰੀ ਵੀ ਆ ਵਾ, ਇੱਕ ਦੋ ਦਿਨ ਆਪਾਂ ਖਬਰ ਵੇਹਨੇ ਪਏ ਆ, ਚੋਰੀਆਂ ਵੀ ਬਹੁਤ ਹੋ ਰਹੀਆਂ। ਕੀ ਕੰਟਰੋਲ ਆ ਜੀ? ਆਪਦਾ ਆਪ ਬਚਾਉਣਾ ਪੈਂਦਾ। ਇੱਥੋਂ 2000 ਰੁਪਈਆ ਲੈ ਕੇ ਤੂੰ ਪਿੰਡ ਨਹੀਂ ਅੱਪੜ ਸਕਦਾ, ਵਿਖਾ ਕੇ ਚਲਾ ਜਾਵੇ ਮੈਂ ਪਿੰਡ ਅੱਪੜ ਜੂੰਗਾ। ਅਸੀਂ ਨਹੀਂ
ਮੋਰਚੇ ਤੇ ਬੜੀ ਸਖਤੀ ਕੀਤੀ ਹੋਈ, ਕਹਿੰਦੇ ਡੱਲੇਵਾਲ ਸਾਹਿਬ ਨੂੰ ਜਬਰੀ ਚੱਕ ਕੇ ਲੈ ਜਾਓ।
ਹੁਣ ਰਾਤ ਬਹੁਤ ਪੁਲਿਸ ਸੀ ਉੱਥੇ, ਆਉਣ ਡਈਆਂ ਵੀਡੀਓ ਤੇ ਅਸੀਂ ਤਾਂ ਡੱਲੇਵਾਲ ਸਾਹਿਬ ਦੇ ਮਜ਼ਾਕ 'ਚ ਤੇ ਜਿਹੜੀਆਂ ਅਸੀਂ ਤਾਂ ਕਿੰਨੇ ਚਿਰ ਤੂੰ ਜ਼ਬਾਨ ਕੀਤੀ ਉਸ ਤੇ ਪੂਰਾ ਲੈ ਜਾ, ਅਸੀਂ ਹੋਰ ਤਾਂ ਤੇਰੇ ਤੋਂ ਮੰਗਦੇ ਕੁਛ ਨਹੀਂ। ਸਵਾਮੀਨਾਥ ਤਾਂ ਤੇਰਾ ਹੀ ਸੀ ਨਾ, ਸਿੱਖਾਂ ਦਾ ਤਾਂ ਬੰਦਾ ਹੀ ਨਹੀਂ ਸੀ, ਉਹ ਵੀ ਇੱਕ ਤੁਹਾਡੇ ਤੋਂ ਹੀ ਸੀ। ਅਸੀਂ ਤਾਂ ਕਹਿੰਦੇ ਵੀ ਉਹਦੇ ਤੋਂ ਵੀ ਉਸੇ ਤੋਂ ਹੀ ਸਿੱਖ ਲਾ ਕੁਛ ਨਾ ਕੁਛ। ਇੰਨੀ ਬੇਨਤੀ ਕਰਦੇ ਆ, ਰਹਿਣਾ ਨਹੀਂ ਤੂੰ ਜੇ ਚਾਹ ਵੇਚਦਾ ਰਿਹਾ ਤੇ ਜੇ ਇੱਥੇ ਆ ਗਿਆ ਤੇ ਵੱਡੇ ਵੱਡੇ ਗੱਲ ਚਲੇ ਆ।
ਹਾਂਜੀ ਹਾਂਜੀ, ਅਖੀਰ 'ਚ ਕੀ ਕਹੋਗੇ?
ਵੀਰ ਜੀ, ਅਸੀਂ ਤੇ ਬੇਨਤੀ ਕਰਦੇ ਹਾਂ, ਜਿਹੜੇ ਭਰਾ ਸਾਡੇ ਘਰੇ ਬੈਠੇ ਆ, ਜਾਗਦੀਆਂ ਜ਼ਮੀਰਾਂ ਲਈ ਇੱਥੇ ਆ ਗਏ ਆ, ਜਿਹੜੇ ਘਰੇ ਬੈਠੇ ਆ ਜਾਂ ਜਥੇਬੰਦੀਆਂ ਦੇ ਆਗੂ, ਜੇ ਤੇ ਆਪਾਂ ਇੱਕ ਪਰਿਵਾਰ ਆ, ਕਿਸਾਨ ਮੋਰਚੇ ਲਈ ਆਪਾਂ ਜਥੇਬੰਦੀਆਂ ਬਣਾਈ, ਹੱਕੀ ਮੰਗਾਂ ਲਈ ਬਣਾਈਆਂ, ਤੇ ਆਓ ਅੱਜ ਆਪਣੇ ਪਰਿਵਾਰ ਤੇ ਭੀੜ ਬਣੀ ਆ, ਕਿਸਾਨਾਂ ਤੇ ਭੀੜ ਬਣੀ ਆ। ਮੋਦੀ ਜਿਹੜਾ ਵਾ ਉਹ ਜ਼ਾਲਮ ਸਰਕਾਰ ਆ, ਮੰਗੀਆਂ ਹੋਈਆਂ ਮੰਗਾਂ ਨੂੰ ਪ੍ਰਵਾਨ ਨਹੀਂ ਕਰਨ ਡਿਆ। ਜੇ ਸੰਘਰਸ਼ ਵਿੱਚ ਮੰਗੀਆਂ ਮੰਗਾਂ ਨੂੰ ਪ੍ਰਵਾਨ ਨਹੀਂ ਕਰਨ ਡਿਆ, ਪ੍ਰਵਾਨ ਕਰਾਉਣ ਲਈ ਸਾਡੇ ਨਾਲ ਸਾਥ ਦਿਓ। ਅੱਗੇ ਨਹੀਂ ਬਹਿਣਾ ਤੇ ਪਿੱਛੇ ਪਿੱਛੇ ਆਣ ਕੇ ਬਹਿ ਜਾਓ। ਤੇ ਜੇ ਤੇ ਆਪਾਂ ਇਸ ਕਰਕੇ ਬਣਾਈਆਂ ਜਥੇਬੰਦੀਆਂ ਸੰਘਰਸ਼ਾਂ ਲਈ, ਮੰਗਾਂ ਮਨਾਉਣ ਲਈ, ਫਿਰ ਠੀਕ ਆ। ਤੇ ਜੇ ਆਪਾਂ ਸਿਆਸੀ ਜਿਹੜੀਆਂ ਪਿੱਠਾਂ ਲਈ ਬਣਾਈਆਂ ਵਾ ਤੇ ਫਿਰ ਤੁਹਾਡੀ ਮਰਜ਼ੀ, ਆਓ ਅੱਜ ਸਾਡੇ ਨਾਲ ਪਿਛਲੇ ਬੰਨੇ ਬਹੋ, ਅਸੀਂ ਪਹਿਲਾਂ ਕੁਰਬਾਨੀ ਦੇਵਾਂਗੇ।
ਤੁਹਾਨੂੰ ਲੱਗਦਾ ਵੀ ਸਿਆਸੀ ਪਿੱਠਾਂ ਲਈ ਬਣੀਆਂ ਨੇ ਕੋਈ ਜਥੇਬੰਦੀਆਂ?
ਭਾਜੀ, ਇਹ ਆਪੇ ਲੋਕਾਂ ਨੇ ਕਹਿਣਾ, ਅਸੀਂ ਕੀ ਕਹਿਣਾ ਵਾ? ਜੇ ਨਾ ਤੁਰੇ ਤੇ ਲੋਕਾਂ ਨੇ ਕਹਿਣਾ ਵਾ।
ਬਿਲਕੁਲ ਜੀ, ਹਾਂਜੀ।
ਮੇਰਾ ਪ੍ਰਧਾਨ ਨਹੀਂ ਤੁਰਦਾ, ਮੈਂ ਆਪਣੇ ਪ੍ਰਧਾਨ ਤੋਂ ਜਵਾਬ ਮੰਗੂੰਗਾ ਵੀ ਤੂੰ ਪਿੱਛੇ ਕਿਉਂ ਹਟਦਾ, ਉਹਨੂੰ ਘਰੇ ਤੇਰਾ ਕੀ ਆ, ਜੰਗ ਉੱਥੇ ਲੱਗੀ ਆ। ਆਪਣੇ ਸੰਘਰਸ਼ੀ ਸਿੰਘ ਸਾਡੇ ਸ਼ਹੀਦ ਹੋਣ ਡੇ, ਸਾਡਾ ਸ਼ੁਭਕਰਨ ਸਿੰਘ ਸ਼ਹੀਦ ਹੋ ਗਿਆ, ਸਾਡੇ ਮੁੰਡਿਆਂ ਦੀਆਂ ਅੱਖਾਂ ਚਲ ਗਈਆਂ, ਸਾਡਾ 400 ਸ਼ਹੀਦ ਹੋ ਗਿਆ। 13 ਤੋਂ ਲੈ ਕੇ 21 ਤੱਕ ਅਸੀਂ ਉੱਥੇ, ਸਾਨੂੰ ਪਤਾ ਕਿੰਨੀ ਗੋਲੀ ਵਰ੍ਹਦੀ, ਅੱਖਾਂ ਡੈਮੇਜ ਹੋ ਗਈਆਂ ਸਾਡੀਆਂ। ਉਹ ਜਥੇਬੰਦੀਆਂ ਕਾਹਦੇ ਲਈ ਬਣਾਈਆਂ ਵਾ? ਜੇ ਸਾਡਾ ਪਰਿਵਾਰ ਆ, ਸਾਡੇ ਪਰਿਵਾਰ ਤੇ ਭੀੜ ਬਣੀ ਆ, ਸਾਡੇ ਰਿਸ਼ਤੇਦਾਰ ਨਹੀਂ, ਉਹਦੇ ਰਿਸ਼ਤੇਦਾਰ ਕਾਹਦੇ ਆ? ਇਸ ਕਰਕੇ ਭਰਾਵਾਂ ਨੂੰ ਬੇਨਤੀ ਕਰਦੇ ਆ, ਪਿਛਲੇ ਗਲਵੇ ਸਿੱਕੇ ਬਾਅਦ ਚ ਕੱਢ ਲਿਓ, ਆਓ ਸਾਡੇ ਨਾਲ ਤਕੜੇ ਹੋ ਕੇ ਜੰਗ ਜਿੱਤ ਗਏ, ਨਹੀਂ ਤੇ ਮੁੱਠੀ ਜੋੜ ਕੇ ਘਸੁੰਨ ਬਣਦਾ ਵਾ ਅਗਲੇ ਦੁਸ਼ਮਣ ਦਾ, ਆਪਾਂ ਮੂੰਹ ਭੰਨਾਂਗੇ, ਨਹੀਂ ਤੇ ਕੱਲੀ ਕੱਲੀ ਉਂਗਲ ਮੁੜ ਕੇ ਆਪਣੀ ਨਾ ਤੋੜ ਦੇਣੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਵੀਰ ਜੀ ਇੱਕੋ ਹੀ ਬੇਨਤੀ ਕਰਨਾ ਚਾਹਣਾ ਆਪਣੇ ਜਥੇਬੰਦੀਆਂ ਕਿਸਾਨਾਂ ਦੀਆਂ ਨੂੰ ਵੀ ਇੱਕੋ ਹੀ ਕਰਨਾ ਚਾਹਣਾ ਵੀ ਆਪਾਂ ਉਦੋਂ ਆ ਗਏ ਭੱਜ ਕੇ, ਚਲੋ ਜਿਹੜੀਆਂ ਜਥੇਬੰਦੀਆਂ ਆਈਆਂ ਸੀ ਅੱਗੇ ਲਾ ਕੇ, ਮੁੱਖ ਮੰਤਰੀ ਤਾਂ ਆਪਣੇ ਤੋਂ ਬਣਿਆ ਨਹੀਂ ਗਿਆ, ਐਮਐਲਏ ਵੀ ਨਹੀਂ ਬਣਿਆ ਗਿਆ। ਹੁਣ ਹੀ ਬੇਨਤੀ ਆ, ਇਹਨੇ ਸਿਰਫ ਉੱਤੇ ਲੀਡਰ ਹੀ ਰਹਿ ਗਏ, ਥੱਲੇ ਕੁਝ ਨਹੀਂ ਰਹਿ ਗਿਆ। ਇਹ ਬੇਨਤੀ ਆ ਤੁਹਾਨੂੰ ਸਾਰਿਆਂ ਨੂੰ, ਜੇ ਅੱਜ ਆਪਾਂ ਇਕੱਠੇ ਹੋ ਜਾਂਦੇ ਤੇ ਆਪਾਂ ਅੱਜ ਨੂੰ ਜਿੱਤੇ ਹੁੰਦੇ।
ਬਿਲਕੁਲ ਜੀ।
ਤੇ ਸਾਰਿਆਂ ਨੂੰ ਬੇਨਤੀ ਆ, ਸਿਆਸੀ ਧਿਰਾਂ ਨਾ ਬਣ ਕੇ ਰਹੋ, ਕਿਸਾਨਾਂ ਵਾਸਤੇ ਲੜਦੇ ਤੇ ਕਿਸਾਨਾਂ ਵਾਸਤੇ ਲੜੋ। ਸਾਡੇ ਜਥੇਬੰਦੀ ਆ, ਅਸੀਂ ਨਾ ਕਿਸੇ ਵੋਟ ਪਾਰਟੀ ਨੂੰ ਵੋਟ ਪਾਉਣੇ ਆ, ਚਲੋ ਚੰਗੇ ਨੂੰ ਚੰਗਾ ਕਹਿਣਾ ਚਾਹੀਦਾ, ਪਰ ਨਾ ਵੋਟ ਪਾਉਣੇ ਤੇ ਨਾ ਪਾਉਣੀ।
ਕਿਆ ਬਾਤ ਹੈ ਜੀ। ਵੇਖੋ, ਇਹਨਾਂ ਨੇ ਅਖੀਰ ਦੇ ਵਿੱਚ ਖਾਲਸਾ ਫਤਿਹ, ਇਹਨਾਂ ਨੇ ਗੱਲ ਕੀਤੀ ਇਕੱਠ ਦੀ।
ਹਮੇਸ਼ਾ ਜਿੱਤ ਏਕੇ ਦੀ ਹੁੰਦੀ ਏ ਔਰ ਕੁਝ ਜਥੇਬੰਦੀਆਂ ਜਿਹੜੀਆਂ ਨਹੀਂ ਆਈਆਂ, ਉਹਨਾਂ ਨੂੰ ਬੇਨਤੀਆਂ ਵੀ ਕੀਤੀਆਂ ਜਾ ਰਹੀਆਂ ਔਰ ਕਮੈਂਟਾਂ ਦੇ ਵਿੱਚ ਲੋਕ ਬੜਾ ਕੋ ਮਾੜਾ ਚੰਗਾ ਵੀ ਬੋਲ ਰਹੇ ਨੇ। ਸੋ ਉਹਨਾਂ ਨੂੰ ਵੀ ਬੇਨਤੀ ਹੈ, ਹਰੇਕ ਆਗੂ ਨੇ ਇਹੋ ਕਿਹਾ ਵੀ ਅੱਜ ਇਕੱਠੇ ਹੋਣ ਦੀ ਲੋੜ ਏ। ਮੰਗਾਂ ਸਾਂਝੀਆਂ ਨੇ, ਵਖਰੇਵੇਂ ਵੱਖਰੀ ਗੱਲ ਏ, ਵਖਰੇਵੇਂ ਹੁੰਦੇ ਨੇ, ਭਰਾਵਾਂ ਭਰਾਵਾਂ ਦੇ ਵੀ ਹੁੰਦੇ ਨੇ, ਪਰ ਜਦੋਂ ਮੰਗਾਂ ਸਾਂਝੀਆਂ ਨੇ ਤੇ ਸਭ ਨੂੰ ਸਾਂਝੇ ਹੋ ਕੇ ਲੜਨਾ ਚਾਹੀਦਾ ਹੈ। ਸਰਕਾਰ ਲੱਗਦਾ ਕਿਸੇ ਵੱਡੇ ਹਾਦਸੇ ਦੀ ਉਡੀਕ ਕਰ ਰਹੀ। ਹੋਰ ਵੀ ਆਗੂ ਸਾਹਿਬਾਨ ਆਏ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦਾ ਯਤਨ ਕਰਦੇ ਹਾਂ। ਦਿਓ ਆਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।